ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਦੱਸ ਰਹੇ ਹਾਂ। ਦੱਸ ਦਈਏ, ਚੋਰੀਆਂ ਦਾ ਸਿਲਸਿਲਾ ਪਠਾਨਕੋਟ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਸੇ ਤਰ੍ਹਾਂ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ, ਜਦੋਂ ਕਿ ਸੁਜਾਨਪੁਰ ਦੇ ਨਾ- ਨਾਲ ਲੱਗਦੇ ਪਿੰਡ ਕਾਲਾਚੱਕ ਦੀ ਰਹਿਣ ਵਾਲੀ ਇੱਕ ਮਹਿਲਾ ਵੀਨਾ ਰਾਣੀ ਸਿਟੀ ਸੈਂਟਰ ਮਾਲ ਦੇ ਵਿੱਚ ਕੁਝ ਖਰੀਦਦਾਰੀ ਕਰਨ ਦੇ ਲਈ ਆਪਣੇ ਪਰਿਵਾਰ ਦੇ ਨਾਲ ਜਾਂਦੀ ਹੈ, ਤਾਂ ਜਦੋਂ ਉਹ ਅ, ਮਾਲ ਦੇ ਵਿੱਚ ਆਪਣੀ ਅ, ਜਿਹੜੀ ਸ਼ਾਪਿੰਗ ਜਿਹੜੀ ਹੈ, ਖਰੀਦਦਾਰੀ ਜਿਹੜੀ ਹੈ ਉਹ ਕਰ ਰਹੀ ਹੁੰਦੀ ਹੈ ਤੇ ਆਪਣੀ ਐਕਟਿਵਾ ਜਿਹੜੀ ਹੈ ਉਹ ਬਾਹਰ ਹੀ ਲਗਾ ਦਿੰਦੀ ਹੈ ਤੇ ਅੰਦਰ ਜਦੋਂ ਜਾਂਦੀ ਹੈ ਤੇ ਪਿੱਛੇ ਜਦੋਂ ਆ ਕੇ ਉਸਨੇ ਦੇਖਿਆ ਹੈ ਤਾਂ ਉਸਦੀ ਐਕਟਿਵਾ ਜਿਹੜੀ ਹੈ ਉਹ ਚੋਰੀ ਹੋ ਗਈ ਹੈ। ਤੇ ਵੀਰਾ ਰਾਣੀ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹ ਛੱਬੀ ਅਪ੍ਰੈਲ ਸ਼ਨੀਵਾਰ ਵਾਲੇ ਦਿਨ ਆਪਣੀ ਬੇਟੀ ਦੇ ਨਾਲ ਖਰੀਦਦਾਰੀ ਕਰਨ ਲਈ ਗਈ ਸੀ ਤੇ ਉਸ ਦੀ ਐਕਟਿਵਾ ਜਿਹੜੀ ਹੈ ਚੋਰੀ ਹੋ ਗਈ ਹੈ, ਜਿਸ ਦੀ ਕੰਪਲੇਂਟ ਉਸਨੇ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਵੀ ਦੇ ਦਿੱਤੀ ਹੈ, ਪਰ ਅ, ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਹੈ ਕਿ ਇਨਵੈਸਟੀਗੇਸ਼ਨ ਆਫੀਸਰ ਜਿਹੜੇ ਨੇ ਅ, ਜਦੋਂ ਉਹ ਪੁੱਛਦੇ ਨੇ ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਪਤਾ ਨਹੀਂ ਲੱਗਾ ਹਜੇ ਤੱਕ ਕਿ ਐਕਟਿਵਾ ਗੁੰਮ ਕਿਵੇਂ ਹੋਈ ਹੈ ਤੇ ਕਿਸ ਦੇ ਕੋਲ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਹਫ਼ਤਾ ਹੋ ਚੁੱਕਿਆ ਹੈ ਤੇ ਪੁਲਿਸ ਵੱਲੋਂ ਕੋਈ ਵੀ ਅ, ਢੁਕਵਾਂ ਜਵਾਬ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲ ਰਿਹਾ ਤੇ ਉਹਨਾਂ ਨੇ ਪੁਲਿਸ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਐਕਟਿਵਾ ਜਿਹੜੀ ਹੈ ਜਲਦ ਤੋਂ ਜਲਦ ਲੱਭੀ ਜਾਵੇ ਤੇ ਪਠਾਨਕੋਟ ਦੇ ਵਿੱਚ ਅਜਿਹੀਆਂ ਵਾਰਦਾਤਾਂ ਤੇ ਠੱਲ ਪਾਈ ਜਾਵੇ।
ਗੱਲ ਹੋਈ ਭਾਜੀ, ਮੈਂ ਸ਼ਨੀਵਾਰ ਹੈ ਛੱਬੀ ਤਰੀਕ ਨੂੰ ਮੇਰੀ ਬੇਟੀ ਤੇ ਮੈਂ ਅਸੀਂ ਇੱਥੇ ਆਈਆਂ ਵਿਸ਼ਾਲ ਮਾਰਕੀਟ, ਸਾਢੇ ਸੱਤ ਵਜੇ ਇੱਥੇ ਲਾਈ ਸਕੂਟਰੀ ਤੇ ਅੱਠ ਵਜੇ ਅਸੀਂ ਬਾਹਰ ਆਈਆਂ ਤੇ ਆਂਦਿਆਂ ਨੂੰ ਐਕਟਿਵਾ ਹੈ ਹੀ ਨਹੀਂ ਮੇਰੀ।
ਤੁਸੀਂ ਇਹਦੀ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਕੀਤੀ ਆ, ਇੱਕ ਨੰਬਰ ਥਾਣੇ ਆ ਗਾਂਧੀ ਚੌਂਕ ਤੇ।
ਕੋਈ ਕਾਰਵਾਈ ਨਹੀਂ?
ਨਾ ਜੀ ਨਾ, ਕੋਈ ਨਹੀਂ ਕਾਰਵਾਈ। ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਦੀ ਪਈ ਆ, ਪੁੱਛਦੀ ਆ, ਕਹਿੰਦੇ ਅਜੇ ਕੁਛ ਨਹੀਂ ਪਤਾ ਲੱਗਾ ਸਾਨੂੰ, ਕੁਛ ਨਹੀਂ ਪਤਾ ਇਹਦੇ ਬਾਰੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਮੈਂ ਇਹੀ ਕਰਨੀ ਆ ਕਿ ਮੈਨੂੰ ਸਕੂਟਰੀ ਮੇਰੀ ਮਿਲ ਜੇ, ਬਸ ਇਹੀ ਮੇਰੀ ਮੰਗ ਆ।
ਥਾਣੇ ਕਿੰਨੇ ਵਾਰੀ ਚੱਕਰ ਲਾ ਚੁੱਕੇ ਹੋ?
ਥਾਣੇ ਚੱਕਰ ਤੇ ਮੈਂ ਉਸ ਦਿਨ ਕੰਪਲੇਂਟ ਹੀ ਲਿਖਾਈ ਹੈ ਬਸ, ਔਰ ਮੈਂ ਉਹਨਾਂ ਨੂੰ ਫੋਨ ਬਾਰ-ਬਾਰ ਕਰਦੀ ਪਈ ਆ। ਏਐਸਆਈ ਦਰਬਾਰੀ ਲਾਲ ਹੈ, ਜਿਨ੍ਹਾਂ ਦਾ ਨੰਬਰ ਮੈਨੂੰ ਦਿੱਤਾ ਸੀ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਮੈਂ ਬਾਰ-ਬਾਰ ਫੋਨ ਕਰਦੀ ਪਈ ਆ, ਉਹ ਕਹਿੰਦੇ ਹਜੇ ਕੁਛ ਨਹੀਂ ਪਤਾ। ਮੈਂ ਕੱਲ੍ਹ ਵੀ ਕੀਤਾ ਫੋਨ, ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਹਜੇ ਤੱਕ ਕੁਛ ਨਹੀਂ ਪਤਾ ਲੱਗਾ। ਬਾਕੀ ਵਿਸ਼ਾਲ ਮਾਰਕੀਟ ਦੇ ਨਾਲ ਸੀਸੀਟੀਵੀ ਕੈਮਰਾ ਵੀ ਉੱਥੇ ਸਾਹਮਣੇ ਹੈਗਾ ਹੈ ਤੇ ਉਹ ਪਛਾਣ ਸਕਦੇ ਬੰਦੇ ਨੂੰ ਜੇ ਉਹ ਸਾਨੂੰ, ਮੈਂ ਕਿਹਾ ਸਾਨੂੰ ਫੋਟੋ ਦੇ ਦਿਓ ਉਹਦੀ ਵੀ ਅਸੀਂ ਕਿ ਕੋਈ ਆਂਦਾ ਜਾਂਦਾ ਦੇਖ ਲਈਏ, ਬੰਦਾ ਪਛਾਣ ਲਈਏ, ਤੇ ਉਹ ਕਹਿੰਦੇ ਤੁਸੀਂ ਆਪੇ ਪਤਾ ਕਰ ਲਓ ਜਾ ਕੇ।
ਪੁਲਿਸ ਵਾਲੇ ਕਹਿੰਦੇ ਆਪੇ ਪਤਾ ਕਰ ਲਓ।
ਆਪੇ ਤੁਸੀਂ ਜੇ ਤੁਹਾਨੂੰ ਦਿੰਦੇ ਫੋਟੋ ਤੇ ਪਤਾ ਕਰ ਲਓ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਦੱਸ ਰਹੇ ਹਾਂ। ਦੱਸ ਦਈਏ, ਚੋਰੀਆਂ ਦਾ ਸਿਲਸਿਲਾ ਪਠਾਨਕੋਟ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਸੇ ਤਰ੍ਹਾਂ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ, ਜਦੋਂ ਕਿ ਸੁਜਾਨਪੁਰ ਦੇ ਨਾ- ਨਾਲ ਲੱਗਦੇ ਪਿੰਡ ਕਾਲਾਚੱਕ ਦੀ ਰਹਿਣ ਵਾਲੀ ਇੱਕ ਮਹਿਲਾ ਵੀਨਾ ਰਾਣੀ ਸਿਟੀ ਸੈਂਟਰ ਮਾਲ ਦੇ ਵਿੱਚ ਕੁਝ ਖਰੀਦਦਾਰੀ ਕਰਨ ਦੇ ਲਈ ਆਪਣੇ ਪਰਿਵਾਰ ਦੇ ਨਾਲ ਜਾਂਦੀ ਹੈ, ਤਾਂ ਜਦੋਂ ਉਹ ਅ, ਮਾਲ ਦੇ ਵਿੱਚ ਆਪਣੀ ਅ, ਜਿਹੜੀ ਸ਼ਾਪਿੰਗ ਜਿਹੜੀ ਹੈ, ਖਰੀਦਦਾਰੀ ਜਿਹੜੀ ਹੈ ਉਹ ਕਰ ਰਹੀ ਹੁੰਦੀ ਹੈ ਤੇ ਆਪਣੀ ਐਕਟਿਵਾ ਜਿਹੜੀ ਹੈ ਉਹ ਬਾਹਰ ਹੀ ਲਗਾ ਦਿੰਦੀ ਹੈ ਤੇ ਅੰਦਰ ਜਦੋਂ ਜਾਂਦੀ ਹੈ ਤੇ ਪਿੱਛੇ ਜਦੋਂ ਆ ਕੇ ਉਸਨੇ ਦੇਖਿਆ ਹੈ ਤਾਂ ਉਸਦੀ ਐਕਟਿਵਾ ਜਿਹੜੀ ਹੈ ਉਹ ਚੋਰੀ ਹੋ ਗਈ ਹੈ। ਤੇ ਵੀਰਾ ਰਾਣੀ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹ ਛੱਬੀ ਅਪ੍ਰੈਲ ਸ਼ਨੀਵਾਰ ਵਾਲੇ ਦਿਨ ਆਪਣੀ ਬੇਟੀ ਦੇ ਨਾਲ ਖਰੀਦਦਾਰੀ ਕਰਨ ਲਈ ਗਈ ਸੀ ਤੇ ਉਸ ਦੀ ਐਕਟਿਵਾ ਜਿਹੜੀ ਹੈ ਚੋਰੀ ਹੋ ਗਈ ਹੈ, ਜਿਸ ਦੀ ਕੰਪਲੇਂਟ ਉਸਨੇ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਵੀ ਦੇ ਦਿੱਤੀ ਹੈ, ਪਰ ਅ, ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਹੈ ਕਿ ਇਨਵੈਸਟੀਗੇਸ਼ਨ ਆਫੀਸਰ ਜਿਹੜੇ ਨੇ ਅ, ਜਦੋਂ ਉਹ ਪੁੱਛਦੇ ਨੇ ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਪਤਾ ਨਹੀਂ ਲੱਗਾ ਹਜੇ ਤੱਕ ਕਿ ਐਕਟਿਵਾ ਗੁੰਮ ਕਿਵੇਂ ਹੋਈ ਹੈ ਤੇ ਕਿਸ ਦੇ ਕੋਲ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਹਫ਼ਤਾ ਹੋ ਚੁੱਕਿਆ ਹੈ ਤੇ ਪੁਲਿਸ ਵੱਲੋਂ ਕੋਈ ਵੀ ਅ, ਢੁਕਵਾਂ ਜਵਾਬ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲ ਰਿਹਾ ਤੇ ਉਹਨਾਂ ਨੇ ਪੁਲਿਸ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਐਕਟਿਵਾ ਜਿਹੜੀ ਹੈ ਜਲਦ ਤੋਂ ਜਲਦ ਲੱਭੀ ਜਾਵੇ ਤੇ ਪਠਾਨਕੋਟ ਦੇ ਵਿੱਚ ਅਜਿਹੀਆਂ ਵਾਰਦਾਤਾਂ ਤੇ ਠੱਲ ਪਾਈ ਜਾਵੇ।
ਗੱਲ ਹੋਈ ਭਾਜੀ, ਮੈਂ ਸ਼ਨੀਵਾਰ ਹੈ ਛੱਬੀ ਤਰੀਕ ਨੂੰ ਮੇਰੀ ਬੇਟੀ ਤੇ ਮੈਂ ਅਸੀਂ ਇੱਥੇ ਆਈ ਹਾਂ ਵਿਸ਼ਾਲ ਮਾਰਕੀਟ, ਸਾਢੇ ਸੱਤ ਵਜੇ ਇੱਥੇ ਲਾਈ ਸਕੂਟਰੀ ਤੇ ਅੱਠ ਵਜੇ ਅਸੀਂ ਬਾਹਰ ਆਈ ਹਾਂ ਤੇ ਆਂਦਿਆਂ ਨੂੰ ਐਕਟਿਵਾ ਹੈ ਹੀ ਨਹੀਂ ਮੇਰੀ।
ਤੁਸੀਂ ਇਹਦੀ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਕੀਤੀ ਆ, ਇੱਕ ਨੰਬਰ ਥਾਣੇ ਆ ਗਾਂਧੀ ਚੌਂਕ ਤੇ।
ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਨਾ ਜੀ ਨਾ, ਕੋਈ ਨਹੀਂ ਕਾਰਵਾਈ। ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਦੀ ਪਈ ਹਾਂ, ਪੁੱਛਦੀ ਹਾਂ, ਕਹਿੰਦੇ ਅਜੇ ਕੁਛ ਨਹੀਂ ਪਤਾ ਲੱਗਾ ਸਾਨੂੰ, ਕੁਛ ਨਹੀਂ ਪਤਾ ਇਹਦੇ ਬਾਰੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜਨਤਾ ਤੋਂ?
ਮੰਗ ਮੈਂ ਇਹੀ ਕਰਨੀ ਆ ਕਿ ਮੈਨੂੰ ਸਕੂਟਰੀ ਮੇਰੀ ਮਿਲ ਜੇ, ਬਸ ਇਹੀ ਮੇਰੀ ਮੰਗ ਆ।
ਥਾਣੇ ਕਿੰਨੀ ਵਾਰੀ ਚੱਕਰ ਲਾ ਚੁੱਕੇ ਹੋ?
ਥਾਣੇ ਚੱਕਰ ਤੇ ਮੈਂ ਉਸ ਦਿਨ ਕੰਪਲੇਂਟ ਹੀ ਲਿਖਾਈ ਹੈ ਬਸ, ਔਰ ਮੈਂ ਉਹਨਾਂ ਨੂੰ ਫੋਨ ਬਾਰ-ਬਾਰ ਕਰਦੀ ਪਈ ਹਾਂ। ਏਐਸਆਈ ਦਰਬਾਰੀ ਲਾਲ ਹੈ, ਜਿਨ੍ਹਾਂ ਦਾ ਨੰਬਰ ਮੈਨੂੰ ਦਿੱਤਾ ਸੀ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਮੈਂ ਬਾਰ-ਬਾਰ ਫੋਨ ਕਰਦੀ ਪਈ ਹਾਂ, ਉਹ ਕਹਿੰਦੇ ਹਜੇ ਕੁਛ ਨਹੀਂ ਪਤਾ। ਮੈਂ ਕੱਲ੍ਹ ਵੀ ਕੀਤਾ ਫੋਨ, ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਅਜੇ ਤੱਕ ਕੁਛ ਨਹੀਂ ਪਤਾ ਲੱਗਾ। ਬਾਕੀ ਵਿਸ਼ਾਲ ਮਾਰਕੀਟ ਦੇ ਨਾਲ ਸੀਸੀਟੀਵੀ ਕੈਮਰਾ ਵੀ ਉੱਥੇ ਸਾਹਮਣੇ ਹੈਗਾ ਹੈ ਤੇ ਉਹ ਪਛਾਣ ਸਕਦੇ ਬੰਦੇ ਨੂੰ ਜੇ ਉਹ ਸਾਨੂੰ, ਮੈਂ ਕਿਹਾ ਸਾਨੂੰ ਫੋਟੋ ਦੇ ਦਿਓ ਉਹਦੀ ਵੀ ਅਸੀਂ ਕਿ ਕੋਈ ਆਉਂਦਾ ਜਾਂਦਾ ਦੇਖ ਲਈਏ, ਬੰਦਾ ਪਛਾਣ ਲਈਏ, ਤੇ ਉਹ ਕਹਿੰਦੇ ਤੁਸੀਂ ਆਪੇ ਪਤਾ ਕਰ ਲਓ ਜਾ ਕੇ।
ਤੇ ਪੁਲਿਸ ਵਾਲੇ ਕਹਿੰਦੇ ਆਪੇ ਪਤਾ ਕਰ ਲਓ ਤੁਸੀਂ।
ਆਪੇ ਤੁਸੀਂ ਜੇ ਤੁਹਾਨੂੰ ਦਿੰਦੇ ਫੋਟੋ ਤੇ ਪਤਾ ਕਰ ਲਓ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਦੱਸ ਰਹੇ ਹਾਂ। ਦੱਸ ਦਈਏ, ਚੋਰੀਆਂ ਦਾ ਸਿਲਸਿਲਾ ਪਠਾਨਕੋਟ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਸੇ ਤਰ੍ਹਾਂ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ, ਜਦੋਂ ਕਿ ਸੁਜਾਨਪੁਰ ਦੇ ਨਾ- ਨਾਲ ਲੱਗਦੇ ਪਿੰਡ ਕਾਲਾਚੱਕ ਦੀ ਰਹਿਣ ਵਾਲੀ ਇੱਕ ਮਹਿਲਾ ਵੀਨਾ ਰਾਣੀ ਸਿਟੀ ਸੈਂਟਰ ਮਾਲ ਦੇ ਵਿੱਚ ਕੁਝ ਖਰੀਦਦਾਰੀ ਕਰਨ ਦੇ ਲਈ ਆਪਣੇ ਪਰਿਵਾਰ ਦੇ ਨਾਲ ਜਾਂਦੀ ਹੈ, ਤਾਂ ਜਦੋਂ ਉਹ ਅ, ਮਾਲ ਦੇ ਵਿੱਚ ਆਪਣੀ ਅ, ਜਿਹੜੀ ਸ਼ਾਪਿੰਗ ਜਿਹੜੀ ਹੈ, ਖਰੀਦਦਾਰੀ ਜਿਹੜੀ ਹੈ ਉਹ ਕਰ ਰਹੀ ਹੁੰਦੀ ਹੈ ਤੇ ਆਪਣੀ ਐਕਟਿਵਾ ਜਿਹੜੀ ਹੈ ਉਹ ਬਾਹਰ ਹੀ ਲਗਾ ਦਿੰਦੀ ਹੈ ਤੇ ਅੰਦਰ ਜਦੋਂ ਜਾਂਦੀ ਹੈ ਤੇ ਪਿੱਛੇ ਜਦੋਂ ਆ ਕੇ ਉਸਨੇ ਦੇਖਿਆ ਹੈ ਤਾਂ ਉਸਦੀ ਐਕਟਿਵਾ ਜਿਹੜੀ ਹੈ ਉਹ ਚੋਰੀ ਹੋ ਗਈ ਹੈ। ਤੇ ਵੀਰਾ ਰਾਣੀ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹ ਛੱਬੀ ਅਪ੍ਰੈਲ ਸ਼ਨੀਵਾਰ ਵਾਲੇ ਦਿਨ ਆਪਣੀ ਬੇਟੀ ਦੇ ਨਾਲ ਖਰੀਦਦਾਰੀ ਕਰਨ ਲਈ ਗਈ ਸੀ ਤੇ ਉਸਦੀ ਐਕਟਿਵਾ ਜਿਹੜੀ ਹੈ ਚੋਰੀ ਹੋ ਗਈ ਹੈ, ਜਿਸ ਦੀ ਕੰਪਲੇਂਟ ਉਸਨੇ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਵੀ ਦੇ ਦਿੱਤੀ ਹੈ, ਪਰ ਅ, ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਹੈ ਕਿ ਇਨਵੈਸਟੀਗੇਸ਼ਨ ਆਫੀਸਰ ਜਿਹੜੇ ਨੇ, ਅ, ਜਦੋਂ ਉਹ ਪੁੱਛਦੇ ਨੇ ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਪਤਾ ਨਹੀਂ ਲੱਗਾ ਹਜੇ ਤੱਕ ਕਿ ਐਕਟਿਵਾ ਗੁੰਮ ਕਿਵੇਂ ਹੋਈ ਹੈ ਤੇ ਕਿਸ ਦੇ ਕੋਲ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਹਫ਼ਤਾ ਹੋ ਚੁੱਕਿਆ ਹੈ ਤੇ ਪੁਲਿਸ ਵੱਲੋਂ ਕੋਈ ਵੀ ਅ, ਢੁਕਵਾਂ ਜਵਾਬ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲ ਰਿਹਾ ਤੇ ਉਹਨਾਂ ਨੇ ਪੁਲਿਸ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਐਕਟਿਵਾ ਜਿਹੜੀ ਹੈ ਜਲਦ ਤੋਂ ਜਲਦ ਲੱਭੀ ਜਾਵੇ ਤੇ ਪਠਾਨਕੋਟ ਦੇ ਵਿੱਚ ਅਜਿਹੀਆਂ ਵਾਰਦਾਤਾਂ ਤੇ ਠੱਲ ਪਾਈ ਜਾਵੇ।
ਗੱਲ ਹੋਈ ਭਾਜੀ, ਮੈਂ ਸ਼ਨੀਵਾਰ ਹੈ ਛੱਬੀ ਤਰੀਕ ਨੂੰ ਮੇਰੀ ਬੇਟੀ ਤੇ ਮੈਂ ਅਸੀਂ ਇੱਥੇ ਆਈ ਹਾਂ ਵਿਸ਼ਾਲ ਮਾਰਕੀਟ, ਸਾਢੇ ਸੱਤ ਵਜੇ ਇੱਥੇ ਲਾਈ ਸਕੂਟਰੀ ਤੇ ਅੱਠ ਵਜੇ ਅਸੀਂ ਬਾਹਰ ਆਈ ਹਾਂ ਤੇ ਆਂਦਿਆਂ ਨੂੰ ਐਕਟਿਵਾ ਹੈ ਹੀ ਨਹੀਂ ਮੇਰੀ।
ਤੁਸੀਂ ਇਹਦੀ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਕੀਤੀ ਆ, ਇੱਕ ਨੰਬਰ ਥਾਣੇ ਆ ਗਾਂਧੀ ਚੌਂਕ ਤੇ।
ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਨਾ ਜੀ ਨਾ, ਕੋਈ ਨਹੀਂ ਕਾਰਵਾਈ। ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਦੀ ਪਈ ਹਾਂ, ਪੁੱਛਦੀ ਹਾਂ, ਕਹਿੰਦੇ ਅਜੇ ਕੁਛ ਨਹੀਂ ਪਤਾ ਲੱਗਾ ਸਾਨੂੰ, ਕੁਛ ਨਹੀਂ ਪਤਾ ਇਹਦੇ ਬਾਰੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜਨਤਾ ਤੋਂ?
ਮੰਗ ਮੈਂ ਇਹੀ ਕਰਨੀ ਆ ਕਿ ਮੈਨੂੰ ਸਕੂਟਰੀ ਮੇਰੀ ਮਿਲ ਜੇ, ਬਸ ਇਹੀ ਮੇਰੀ ਮੰਗ ਆ।
ਥਾਣੇ ਕਿੰਨੀ ਵਾਰੀ ਚੱਕਰ ਲਾ ਚੁੱਕੇ ਹੋ?
ਥਾਣੇ ਚੱਕਰ ਤੇ ਮੈਂ ਉਸ ਦਿਨ ਕੰਪਲੇਂਟ ਹੀ ਲਿਖਾਈ ਹੈ ਬਸ, ਔਰ ਮੈਂ ਉਹਨਾਂ ਨੂੰ ਫੋਨ ਬਾਰ-ਬਾਰ ਕਰਦੀ ਪਈ ਹਾਂ। ਏਐਸਆਈ ਦਰਬਾਰੀ ਲਾਲ ਹੈ, ਜਿਨ੍ਹਾਂ ਦਾ ਨੰਬਰ ਮੈਨੂੰ ਦਿੱਤਾ ਸੀ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਮੈਂ ਬਾਰ-ਬਾਰ ਫੋਨ ਕਰਦੀ ਪਈ ਹਾਂ, ਉਹ ਕਹਿੰਦੇ ਹਜੇ ਕੁਛ ਨਹੀਂ ਪਤਾ। ਮੈਂ ਕੱਲ੍ਹ ਵੀ ਕੀਤਾ ਫੋਨ, ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਅਜੇ ਤੱਕ ਕੁਛ ਨਹੀਂ ਪਤਾ ਲੱਗਾ। ਬਾਕੀ ਵਿਸ਼ਾਲ ਮਾਰਕੀਟ ਦੇ ਨਾਲ ਸੀਸੀਟੀਵੀ ਕੈਮਰਾ ਵੀ ਉੱਥੇ ਸਾਹਮਣੇ ਹੈਗਾ ਹੈ ਤੇ ਉਹ ਪਛਾਣ ਸਕਦੇ ਬੰਦੇ ਨੂੰ ਜੇ ਉਹ ਸਾਨੂੰ, ਮੈਂ ਕਿਹਾ ਸਾਨੂੰ ਫੋਟੋ ਦੇ ਦਿਓ ਉਹਦੀ ਵੀ ਅਸੀਂ ਕਿ ਕੋਈ ਆਉਂਦਾ ਜਾਂਦਾ ਦੇਖ ਲਈਏ, ਬੰਦਾ ਪਛਾਣ ਲਈਏ, ਤੇ ਉਹ ਕਹਿੰਦੇ ਤੁਸੀਂ ਆਪੇ ਪਤਾ ਕਰ ਲਓ ਜਾ ਕੇ।
ਤੇ ਪੁਲਿਸ ਵਾਲੇ ਕਹਿੰਦੇ ਆਪੇ ਪਤਾ ਕਰ ਲਓ ਤੁਸੀਂ।
ਆਪੇ ਤੁਸੀਂ ਜੇ ਤੁਹਾਨੂੰ ਦਿੰਦੇ ਫੋਟੋ ਤੇ ਪਤਾ ਕਰ ਲਓ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਦੱਸ ਰਹੇ ਹਾਂ। ਦੱਸ ਦਈਏ, ਚੋਰੀਆਂ ਦਾ ਸਿਲਸਿਲਾ ਪਠਾਨਕੋਟ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਸੇ ਤਰ੍ਹਾਂ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ, ਜਦੋਂ ਕਿ ਸੁਜਾਨਪੁਰ ਦੇ ਨਾ- ਨਾਲ ਲੱਗਦੇ ਪਿੰਡ ਕਾਲਾਚੱਕ ਦੀ ਰਹਿਣ ਵਾਲੀ ਇੱਕ ਮਹਿਲਾ ਵੀਨਾ ਰਾਣੀ ਸਿਟੀ ਸੈਂਟਰ ਮਾਲ ਦੇ ਵਿੱਚ ਕੁਝ ਖਰੀਦਦਾਰੀ ਕਰਨ ਦੇ ਲਈ ਆਪਣੇ ਪਰਿਵਾਰ ਦੇ ਨਾਲ ਜਾਂਦੀ ਹੈ, ਤਾਂ ਜਦੋਂ ਉਹ ਅ, ਮਾਲ ਦੇ ਵਿੱਚ ਆਪਣੀ ਅ, ਜਿਹੜੀ ਸ਼ਾਪਿੰਗ ਜਿਹੜੀ ਹੈ, ਖਰੀਦਦਾਰੀ ਜਿਹੜੀ ਹੈ ਉਹ ਕਰ ਰਹੀ ਹੁੰਦੀ ਹੈ ਤੇ ਆਪਣੀ ਐਕਟਿਵਾ ਜਿਹੜੀ ਹੈ ਉਹ ਬਾਹਰ ਹੀ ਲਗਾ ਦਿੰਦੀ ਹੈ ਤੇ ਅੰਦਰ ਜਦੋਂ ਜਾਂਦੀ ਹੈ ਤੇ ਪਿੱਛੇ ਜਦੋਂ ਆ ਕੇ ਉਸਨੇ ਦੇਖਿਆ ਹੈ ਤਾਂ ਉਸਦੀ ਐਕਟਿਵਾ ਜਿਹੜੀ ਹੈ ਉਹ ਚੋਰੀ ਹੋ ਗਈ ਹੈ। ਤੇ ਵੀਰਾ ਰਾਣੀ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹ ਛੱਬੀ ਅਪ੍ਰੈਲ ਸ਼ਨੀਵਾਰ ਵਾਲੇ ਦਿਨ ਆਪਣੀ ਬੇਟੀ ਦੇ ਨਾਲ ਖਰੀਦਦਾਰੀ ਕਰਨ ਲਈ ਗਈ ਸੀ ਤੇ ਉਸਦੀ ਐਕਟਿਵਾ ਜਿਹੜੀ ਹੈ ਚੋਰੀ ਹੋ ਗਈ ਹੈ, ਜਿਸ ਦੀ ਕੰਪਲੇਂਟ ਉਸਨੇ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਵੀ ਦੇ ਦਿੱਤੀ ਹੈ, ਪਰ ਅ, ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਹੈ ਕਿ ਇਨਵੈਸਟੀਗੇਸ਼ਨ ਆਫੀਸਰ ਜਿਹੜੇ ਨੇ, ਅ, ਜਦੋਂ ਉਹ ਪੁੱਛਦੇ ਨੇ ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਪਤਾ ਨਹੀਂ ਲੱਗਾ ਹਜੇ ਤੱਕ ਕਿ ਐਕਟਿਵਾ ਗੁੰਮ ਕਿਵੇਂ ਹੋਈ ਹੈ ਤੇ ਕਿਸ ਦੇ ਕੋਲ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਹਫ਼ਤਾ ਹੋ ਚੁੱਕਿਆ ਹੈ ਤੇ ਪੁਲਿਸ ਵੱਲੋਂ ਕੋਈ ਵੀ ਅ, ਢੁਕਵਾਂ ਜਵਾਬ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲ ਰਿਹਾ ਤੇ ਉਹਨਾਂ ਨੇ ਪੁਲਿਸ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਐਕਟਿਵਾ ਜਿਹੜੀ ਹੈ ਜਲਦ ਤੋਂ ਜਲਦ ਲੱਭੀ ਜਾਵੇ ਤੇ ਪਠਾਨਕੋਟ ਦੇ ਵਿੱਚ ਅਜਿਹੀਆਂ ਵਾਰਦਾਤਾਂ ਤੇ ਠੱਲ ਪਾਈ ਜਾਵੇ।
ਗੱਲ ਹੋਈ ਭਾਜੀ, ਮੈਂ ਸ਼ਨੀਵਾਰ ਹੈ ਛੱਬੀ ਤਰੀਕ ਨੂੰ ਮੇਰੀ ਬੇਟੀ ਤੇ ਮੈਂ ਅਸੀਂ ਇੱਥੇ ਆਈ ਹਾਂ ਵਿਸ਼ਾਲ ਮਾਰਕੀਟ, ਸਾਢੇ ਸੱਤ ਵਜੇ ਇੱਥੇ ਲਾਈ ਸਕੂਟਰੀ ਤੇ ਅੱਠ ਵਜੇ ਅਸੀਂ ਬਾਹਰ ਆਈਆਂ ਤੇ ਆਂਦਿਆਂ ਨੂੰ ਐਕਟਿਵਾ ਹੈ ਹੀ ਨਹੀਂ ਮੇਰੀ।
ਤੁਸੀਂ ਇਹਦੀ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਕੀਤੀ ਆ, ਇੱਕ ਨੰਬਰ ਥਾਣੇ ਆ ਗਾਂਧੀ ਚੌਂਕ ਤੇ।
ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਨਾ ਜੀ ਨਾ, ਕੋਈ ਨਹੀਂ ਕਾਰਵਾਈ। ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਦੀ ਪਈ ਹਾਂ, ਪੁੱਛਦੀ ਹਾਂ, ਕਹਿੰਦੇ ਅਜੇ ਕੁਛ ਨਹੀਂ ਪਤਾ ਲੱਗਾ ਸਾਨੂੰ, ਕੁਛ ਨਹੀਂ ਪਤਾ ਇਹਦੇ ਬਾਰੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਇੰਨੇ ਦਿਨ ਤੋਂ ਬਾਅਦ
ਮੰਗ ਮੈਂ ਇਹੀ ਕਰਨੀ ਆ ਕਿ ਮੈਨੂੰ ਸਕੂਟਰੀ ਮੇਰੀ ਮਿਲ ਜੇ, ਬਸ ਇਹੀ ਮੇਰੀ ਮੰਗ ਆ।
ਥਾਣੇ ਕਿੰਨੀ ਵਾਰੀ ਚੱਕਰ ਲਾ ਚੁੱਕੇ ਹੋ ਤੱਕ?
ਥਾਣੇ ਚੱਕਰ ਤੇ ਮੈਂ ਉਸ ਦਿਨ ਕੰਪਲੇਂਟ ਹੀ ਲਿਖਾਈ ਹੈ ਬਸ, ਔਰ ਮੈਂ ਉਹਨਾਂ ਨੂੰ ਫੋਨ ਬਾਰ-ਬਾਰ ਕਰਦੀ ਪਈ ਹਾਂ। ਏਐਸਆਈ ਦਰਬਾਰੀ ਲਾਲ ਹੈ, ਜਿਨ੍ਹਾਂ ਦਾ ਨੰਬਰ ਮੈਨੂੰ ਦਿੱਤਾ ਸੀ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਮੈਂ ਬਾਰ-ਬਾਰ ਫੋਨ ਕਰਦੀ ਪਈ ਹਾਂ, ਉਹ ਕਹਿੰਦੇ ਹਜੇ ਕੁਛ ਨਹੀਂ ਪਤਾ। ਮੈਂ ਕੱਲ੍ਹ ਵੀ ਕੀਤਾ ਫੋਨ, ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਹਜੇ ਤੱਕ ਕੁਛ ਨਹੀਂ ਪਤਾ ਲੱਗਾ। ਬਾਕੀ ਵਿਸ਼ਾਲ ਮਾਰਕੀਟ ਦੇ ਨਾਲ ਸੀਸੀਟੀਵੀ ਕੈਮਰਾ ਵੀ ਉੱਥੇ ਸਾਹਮਣੇ ਹੈਗਾ ਹੈ ਤੇ ਉਹ ਪਛਾਣ ਸਕਦੇ ਬੰਦੇ ਨੂੰ ਜੇ ਉਹ ਸਾਨੂੰ, ਮੈਂ ਕਿਹਾ ਸਾਨੂੰ ਫੋਟੋ ਦੇ ਦਿਓ ਉਹਦੀ ਵੀ ਅਸੀਂ ਕਿ ਕੋਈ ਆਉਂਦਾ ਜਾਂਦਾ ਦੇਖ ਲਈਏ, ਬੰਦਾ ਪਛਾਣ ਲਈਏ, ਤੇ ਉਹ ਕਹਿੰਦੇ ਤੁਸੀਂ ਆਪੇ ਪਤਾ ਕਰ ਲਓ ਜਾ ਕੇ।
ਤੇ ਪੁਲਿਸ ਵਾਲੇ ਕਹਿੰਦੇ ਕਿ ਆਪੇ ਪਤਾ ਕਰ ਲਓ ਤੁਸੀਂ।
ਆਪੇ ਤੁਸੀਂ ਜੇ ਤੁਹਾਨੂੰ ਦਿੰਦੇ ਫੋਟੋ ਤੇ ਪਤਾ ਕਰ ਲਓ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਦੱਸ ਰਹੇ ਹਾਂ। ਦੱਸ ਦਈਏ, ਚੋਰੀਆਂ ਦਾ ਸਿਲਸਿਲਾ ਪਠਾਨਕੋਟ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਸੇ ਤਰ੍ਹਾਂ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ, ਜਦੋਂ ਕਿ ਸੁਜਾਨਪੁਰ ਦੇ ਨਾ- ਨਾਲ ਲੱਗਦੇ ਪਿੰਡ ਕਾਲਾਚੱਕ ਦੀ ਰਹਿਣ ਵਾਲੀ ਇੱਕ ਮਹਿਲਾ ਵੀਨਾ ਰਾਣੀ ਸਿਟੀ ਸੈਂਟਰ ਮਾਲ ਦੇ ਵਿੱਚ ਕੁਝ ਖਰੀਦਦਾਰੀ ਕਰਨ ਦੇ ਲਈ ਆਪਣੇ ਪਰਿਵਾਰ ਦੇ ਨਾਲ ਜਾਂਦੀ ਹੈ, ਤਾਂ ਜਦੋਂ ਉਹ ਅ, ਮਾਲ ਦੇ ਵਿੱਚ ਆਪਣੀ ਅ, ਜਿਹੜੀ ਸ਼ਾਪਿੰਗ ਜਿਹੜੀ ਹੈ, ਖਰੀਦਦਾਰੀ ਜਿਹੜੀ ਹੈ ਉਹ ਕਰ ਰਹੀ ਹੁੰਦੀ ਹੈ ਤੇ ਆਪਣੀ ਐਕਟਿਵਾ ਜਿਹੜੀ ਹੈ ਉਹ ਬਾਹਰ ਹੀ ਲਗਾ ਦਿੰਦੀ ਹੈ ਤੇ ਅੰਦਰ ਜਦੋਂ ਜਾਂਦੀ ਹੈ ਤੇ ਪਿੱਛੇ ਜਦੋਂ ਆ ਕੇ ਉਸਨੇ ਦੇਖਿਆ ਹੈ ਤਾਂ ਉਸਦੀ ਐਕਟਿਵਾ ਜਿਹੜੀ ਹੈ ਉਹ ਚੋਰੀ ਹੋ ਗਈ ਹੈ। ਤੇ ਵੀਰਾ ਰਾਣੀ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹ ਛੱਬੀ ਅਪ੍ਰੈਲ ਸ਼ਨੀਵਾਰ ਵਾਲੇ ਦਿਨ ਆਪਣੀ ਬੇਟੀ ਦੇ ਨਾਲ ਖਰੀਦਦਾਰੀ ਕਰਨ ਲਈ ਗਈ ਸੀ ਤੇ ਉਸਦੀ ਐਕਟਿਵਾ ਜਿਹੜੀ ਹੈ ਚੋਰੀ ਹੋ ਗਈ ਹੈ, ਜਿਸ ਦੀ ਕੰਪਲੇਂਟ ਉਸਨੇ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਵੀ ਦੇ ਦਿੱਤੀ ਹੈ, ਪਰ ਅ, ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਹੈ ਕਿ ਇਨਵੈਸਟੀਗੇਸ਼ਨ ਆਫੀਸਰ ਜਿਹੜੇ ਨੇ, ਅ, ਜਦੋਂ ਉਹ ਪੁੱਛਦੇ ਨੇ ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਪਤਾ ਨਹੀਂ ਲੱਗਾ ਹਜੇ ਤੱਕ ਕਿ ਐਕਟਿਵਾ ਗੁੰਮ ਕਿਵੇਂ ਹੋਈ ਹੈ ਤੇ ਕਿਸ ਦੇ ਕੋਲ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਹਫ਼ਤਾ ਹੋ ਚੁੱਕਿਆ ਹੈ ਤੇ ਪੁਲਿਸ ਵੱਲੋਂ ਕੋਈ ਵੀ ਅ, ਢੁਕਵਾਂ ਜਵਾਬ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲ ਰਿਹਾ ਤੇ ਉਹਨਾਂ ਨੇ ਪੁਲਿਸ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਐਕਟਿਵਾ ਜਿਹੜੀ ਹੈ ਜਲਦ ਤੋਂ ਜਲਦ ਲੱਭੀ ਜਾਵੇ ਤੇ ਪਠਾਨਕੋਟ ਦੇ ਵਿੱਚ ਅਜਿਹੀਆਂ ਵਾਰਦਾਤਾਂ ਤੇ ਠੱਲ ਪਾਈ ਜਾਵੇ।
ਗੱਲ ਹੋਈ ਭਾਜੀ, ਮੈਂ ਸ਼ਨੀਵਾਰ ਹੈ ਛੱਬੀ ਤਰੀਕ ਨੂੰ ਮੇਰੀ ਬੇਟੀ ਤੇ ਮੈਂ ਅਸੀਂ ਇੱਥੇ ਆਈ ਹਾਂ ਵਿਸ਼ਾਲ ਮਾਰਕੀਟ, ਸਾਢੇ ਸੱਤ ਵਜੇ ਇੱਥੇ ਲਾਈ ਸਕੂਟਰੀ ਤੇ ਅੱਠ ਵਜੇ ਅਸੀਂ ਬਾਹਰ ਆਈ ਹਾਂ ਤੇ ਆਉਂਦਿਆਂ ਨੂੰ ਐਕਟਿਵਾ ਹੈ ਹੀ ਨਹੀਂ ਮੇਰੀ।
ਤੁਸੀਂ ਇਹਦੀ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਕੀਤੀ ਆ, ਇੱਕ ਨੰਬਰ ਥਾਣੇ ਆ ਗਾਂਧੀ ਚੌਂਕ ਤੇ।
ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਨਾ ਜੀ ਨਾ, ਕੋਈ ਨਹੀਂ ਕਾਰਵਾਈ। ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਦੀ ਪਈ ਹਾਂ, ਪੁੱਛਦੀ ਹਾਂ, ਕਹਿੰਦੇ ਅਜੇ ਕੁਛ ਨਹੀਂ ਪਤਾ ਲੱਗਾ ਸਾਨੂੰ, ਕੁਛ ਨਹੀਂ ਪਤਾ ਇਹਦੇ ਬਾਰੇ।
ਹੁਣ ਤੁਸੀਂ ਕੀ ਮੰਗ ਕਰਦੇ ਨੇ ਬੰਦੇ ਨੂੰ?
ਮੰਗ ਮੈਂ ਇਹੀ ਕਰਨੀ ਆ ਕਿ ਮੈਨੂੰ ਸਕੂਟਰੀ ਮੇਰੀ ਮਿਲ ਜੇ ਬਸ, ਇਹੀ ਮੇਰੀ ਮੰਗ ਆ।
ਥਾਣੇ ਕਿੰਨੀ ਵਾਰੀ ਚੱਕਰ ਲਾ ਚੁੱਕੇ ਹੋ?
ਥਾਣੇ ਚੱਕਰ ਤੇ ਮੈਂ ਉਸ ਦਿਨ ਕੰਪਲੇਨ ਹੀ ਲਿਖਾਈ ਹੈ ਬਸ, ਔਰ ਮੈਂ ਉਹਨਾਂ ਨੂੰ ਫੋਨ ਬਾਰ-ਬਾਰ ਕਰਦੀ ਪਈ ਹਾਂ। ਏਐਸਆਈ ਦਰਬਾਰੀ ਲਾਲ ਹੈ, ਜਿਨ੍ਹਾਂ ਦਾ ਨੰਬਰ ਮੈਨੂੰ ਦਿੱਤਾ ਸੀ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਮੈਂ ਬਾਰ-ਬਾਰ ਫੋਨ ਕਰਦੀ ਪਈ ਹਾਂ, ਉਹ ਕਹਿੰਦੇ ਹਜੇ ਕੁਛ ਨਹੀਂ ਪਤਾ। ਮੈਂ ਕੱਲ੍ਹ ਵੀ ਕੀਤਾ ਫੋਨ, ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਹਜੇ ਤੱਕ ਕੁਛ ਨਹੀਂ ਪਤਾ ਲੱਗਾ। ਬਾਕੀ ਵਿਸ਼ਾਲ ਮਾਰਕੀਟ ਦੇ ਨਾਲ ਸੀਸੀਟੀਵੀ ਕੈਮਰਾ ਵੀ ਉੱਥੇ ਸਾਹਮਣੇ ਹੈਗਾ ਹੈ ਤੇ ਉਹ ਪਛਾਣ ਸਕਦੇ ਬੰਦੇ ਨੂੰ ਜੇ ਉਹ ਸਾਨੂੰ, ਮੈਂ ਕਿਹਾ ਸਾਨੂੰ ਫੋਟੋ ਦੇ ਦਿਓ ਉਹਦੀ ਵੀ ਅਸੀਂ ਕਿ ਕੋਈ ਆਉਂਦਾ ਜਾਂਦਾ ਦੇਖ ਲਈਏ, ਬੰਦਾ ਪਛਾਣ ਲਈਏ, ਤੇ ਉਹ ਕਹਿੰਦੇ ਤੁਸੀਂ ਆਪੇ ਪਤਾ ਕਰ ਲਓ ਜਾ ਕੇ।
ਤੇ ਪੁਲਿਸ ਵਾਲੇ ਕਹਿੰਦੇ ਕਿ ਆਪੇ ਪਤਾ ਕਰ ਲਓ ਤੁਸੀਂ।
ਆਪੇ ਤੁਸੀਂ ਜੇ ਤੁਹਾਨੂੰ ਦਿੰਦੇ ਫੋਟੋ ਤੇ ਪਤਾ ਕਰ ਲਓ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਦੱਸ ਰਹੇ ਹਾਂ। ਦੱਸਦੇ ਹੀ ਚੋਰੀਆਂ ਦਾ ਸਿਲਸਿਲਾ ਪਠਾਨਕੋਟ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਸੇ ਤਰ੍ਹਾਂ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ, ਜਦੋਂ ਕਿ ਸੁਜਾਨਪੁਰ ਦੇ ਨਾ- ਨਾਲ ਲੱਗਦੇ ਪਿੰਡ ਕਾਲਾਚੱਕ ਦੀ ਰਹਿਣ ਵਾਲੀ ਇੱਕ ਮਹਿਲਾ ਵੀਨਾ ਰਾਣੀ ਸਿਟੀ ਸੈਂਟਰ ਮਾਲ ਦੇ ਵਿੱਚ ਕੁਝ ਖਰੀਦਦਾਰੀ ਕਰਨ ਦੇ ਲਈ ਆਪਣੇ ਪਰਿਵਾਰ ਦੇ ਨਾਲ ਜਾਂਦੀ ਹੈ, ਤਾਂ ਜਦੋਂ ਉਹ ਅ, ਮਾਲ ਦੇ ਵਿੱਚ ਆਪਣੀ ਅ, ਜਿਹੜੀ ਸ਼ਾਪਿੰਗ ਜਿਹੜੀ ਹੈ, ਖਰੀਦਦਾਰੀ ਜਿਹੜੀ ਹੈ ਉਹ ਕਰ ਰਹੀ ਹੁੰਦੀ ਹੈ ਤੇ ਆਪਣੀ ਐਕਟਿਵਾ ਜਿਹੜੀ ਹੈ ਉਹ ਬਾਹਰ ਹੀ ਲਗਾ ਦਿੰਦੀ ਹੈ ਤੇ ਅੰਦਰ ਜਦੋਂ ਜਾਂਦੀ ਹੈ ਤੇ ਪਿੱਛੇ ਜਦੋਂ ਆ ਕੇ ਉਸਨੇ ਦੇਖਿਆ ਹੈ ਤਾਂ ਉਸਦੀ ਐਕਟਿਵਾ ਜਿਹੜੀ ਹੈ ਉਹ ਚੋਰੀ ਹੋ ਗਈ ਹੈ। ਤੇ ਵੀਰਾ ਰਾਣੀ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹ ਛੱਬੀ ਅਪ੍ਰੈਲ ਸ਼ਨੀਵਾਰ ਵਾਲੇ ਦਿਨ ਆਪਣੀ ਬੇਟੀ ਦੇ ਨਾਲ ਖਰੀਦਦਾਰੀ ਕਰਨ ਲਈ ਗਈ ਸੀ ਤੇ ਉਸਦੀ ਐਕਟਿਵਾ ਜਿਹੜੀ ਹੈ ਚੋਰੀ ਹੋ ਗਈ ਹੈ, ਜਿਸ ਦੀ ਕੰਪਲੇਂਟ ਉਸਨੇ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਵੀ ਦੇ ਦਿੱਤੀ ਹੈ, ਪਰ ਅ, ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਹੈ ਕਿ ਇਨਵੈਸਟੀਗੇਸ਼ਨ ਆਫੀਸਰ ਜਿਹੜੇ ਨੇ, ਅ, ਜਦੋਂ ਉਹ ਪੁੱਛਦੇ ਨੇ ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਪਤਾ ਨਹੀਂ ਲੱਗਾ ਹਜੇ ਤੱਕ ਕਿ ਐਕਟਿਵਾ ਗੁੰਮ ਕਿਵੇਂ ਹੋਈ ਹੈ ਤੇ ਕਿਸ ਦੇ ਕੋਲ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਹਫ਼ਤਾ ਹੋ ਚੁੱਕਿਆ ਹੈ ਤੇ ਪੁਲਿਸ ਵੱਲੋਂ ਕੋਈ ਵੀ ਅ, ਢੁਕਵਾਂ ਜਵਾਬ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲ ਰਿਹਾ ਤੇ ਉਹਨਾਂ ਨੇ ਪੁਲਿਸ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਐਕਟਿਵਾ ਜਿਹੜੀ ਹੈ ਜਲਦ ਤੋਂ ਜਲਦ ਲੱਭੀ ਜਾਵੇ ਤੇ ਪਠਾਨਕੋਟ ਦੇ ਵਿੱਚ ਅਜਿਹੀਆਂ ਵਾਰਦਾਤਾਂ ਤੇ ਠੱਲ ਪਾਈ ਜਾਵੇ।
ਗੱਲ ਹੋਈ ਭਾਜੀ, ਮੈਂ ਸ਼ਨੀਵਾਰ ਹੈ ਛੱਬੀ ਤਰੀਕ ਨੂੰ ਮੇਰੀ ਬੇਟੀ ਤੇ ਮੈਂ ਅਸੀਂ ਇੱਥੇ ਆਈ ਹਾਂ ਵਿਸ਼ਾਲ ਮਾਰਕੀਟ, ਸਾਢੇ ਸੱਤ ਵਜੇ ਇੱਥੇ ਲਾਈ ਸਕੂਟਰੀ ਤੇ ਅੱਠ ਵਜੇ ਅਸੀਂ ਬਾਹਰ ਆਈ ਹਾਂ ਤੇ ਆਉਂਦਿਆਂ ਨੂੰ ਐਕਟਿਵਾ ਹੈ ਹੀ ਨਹੀਂ ਮੇਰੀ।
ਤੁਸੀਂ ਇਹਦੀ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਕੀਤੀ ਆ, ਇੱਕ ਨੰਬਰ ਥਾਣੇ ਆ ਗਾਂਧੀ ਚੌਂਕ ਤੇ।
ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਨਾ ਜੀ ਨਾ, ਕੋਈ ਨਹੀਂ ਕਾਰਵਾਈ। ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਦੀ ਪਈ ਹਾਂ, ਪੁੱਛਦੀ ਹਾਂ, ਕਹਿੰਦੇ ਅਜੇ ਕੁਛ ਨਹੀਂ ਪਤਾ ਲੱਗਾ ਸਾਨੂੰ, ਕੁਛ ਨਹੀਂ ਪਤਾ ਇਹਦੇ ਬਾਰੇ।
ਹੁਣ ਤੁਸੀਂ ਕੀ ਮੰਗ ਕਰਦੇ ਨੇ ਬੰਦੇ ਨੂੰ?
ਮੰਗ ਮੈਂ ਇਹੀ ਕਰਨੀ ਆ ਕਿ ਮੈਨੂੰ ਸਕੂਟਰੀ ਮੇਰੀ ਮਿਲ ਜੇ ਬਸ, ਇਹੀ ਮੇਰੀ ਮੰਗ ਆ।
ਥਾਣੇ ਕਿੰਨੀ ਵਾਰੀ ਚੱਕਰ ਲਾ ਚੁੱਕੇ ਹੋ?
ਥਾਣੇ ਚੱਕਰ ਤੇ ਮੈਂ ਉਸ ਦਿਨ ਕੰਪਲੇਂਟ ਹੀ ਲਿਖਾਈ ਹੈ ਬਸ, ਔਰ ਮੈਂ ਉਹਨਾਂ ਨੂੰ ਫੋਨ ਬਾਰ-ਬਾਰ ਕਰਦੀ ਪਈ ਹਾਂ। ਏਐਸਆਈ ਦਰਬਾਰੀ ਲਾਲ ਹੈ, ਜਿਨ੍ਹਾਂ ਦਾ ਨੰਬਰ ਮੈਨੂੰ ਦਿੱਤਾ ਸੀ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਮੈਂ ਬਾਰ-ਬਾਰ ਫੋਨ ਕਰਦੀ ਪਈ ਹਾਂ। ਉਹ ਕਹਿੰਦੇ ਹਜੇ ਕੁਛ ਨਹੀਂ ਪਤਾ। ਮੈਂ ਕੱਲ੍ਹ ਵੀ ਕੀਤਾ ਫੋਨ, ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਅਜੇ ਤੱਕ ਕੁਛ ਨਹੀਂ ਪਤਾ ਲੱਗਾ। ਬਾਕੀ ਵਿਸ਼ਾਲ ਮਾਰਕੀਟ ਦੇ ਨਾਲ ਸੀ ਸੀ ਟੀ ਵੀ ਕੈਮਰਾ ਵੀ ਉੱਥੇ ਸਾਹਮਣੇ ਹੈਗਾ ਹੈ ਤੇ ਉਹ ਪਛਾਣ ਸਕਦੇ ਬੰਦੇ ਨੂੰ ਜੇ ਉਹ ਸਾਨੂੰ, ਮੈਂ ਕਿਹਾ ਸਾਨੂੰ ਫੋਟੋ ਦੇ ਦਿਓ ਉਹਦੀ ਵੀ ਅਸੀਂ ਕਿ ਕੋਈ ਆਉਂਦਾ ਜਾਂਦਾ ਦੇਖ ਲਈਏ, ਬੰਦਾ ਪਛਾਣ ਲਈਏ, ਤੇ ਉਹ ਕਹਿੰਦੇ ਤੁਸੀਂ ਆਪੇ ਪਤਾ ਕਰ ਲਓ ਜਾ ਕੇ।
ਤੇ ਪੁਲਿਸ ਵਾਲੇ ਕਹਿੰਦੇ ਕਿ ਆਪੇ ਪਤਾ ਕਰ ਲਓ ਤੁਸੀਂ।
ਆਪੇ ਤੁਸੀਂ ਜੇ ਤੁਹਾਨੂੰ ਦਿੰਦੇ ਫੋਟੋ ਤੇ ਪਤਾ ਕਰ ਲਓ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਦੱਸ ਰਹੇ ਹਾਂ। ਦੱਸ ਦਈਏ, ਚੋਰੀਆਂ ਦਾ ਸਿਲਸਿਲਾ ਪਠਾਨਕੋਟ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਸੇ ਤਰ੍ਹਾਂ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ, ਜਦੋਂ ਕਿ ਸੁਜਾਨਪੁਰ ਦੇ ਨਾ- ਨਾਲ ਲੱਗਦੇ ਪਿੰਡ ਕਾਲਾਚੱਕ ਦੀ ਰਹਿਣ ਵਾਲੀ ਇੱਕ ਮਹਿਲਾ ਵੀਨਾ ਰਾਣੀ ਸਿਟੀ ਸੈਂਟਰ ਮਾਲ ਦੇ ਵਿੱਚ ਕੁਝ ਖਰੀਦਦਾਰੀ ਕਰਨ ਦੇ ਲਈ ਆਪਣੇ ਪਰਿਵਾਰ ਦੇ ਨਾਲ ਜਾਂਦੀ ਹੈ, ਤਾਂ ਜਦੋਂ ਉਹ ਅ, ਮਾਲ ਦੇ ਵਿੱਚ ਆਪਣੀ ਅ, ਜਿਹੜੀ ਸ਼ਾਪਿੰਗ ਜਿਹੜੀ ਹੈ, ਖਰੀਦਦਾਰੀ ਜਿਹੜੀ ਹੈ ਉਹ ਕਰ ਰਹੀ ਹੁੰਦੀ ਹੈ ਤੇ ਆਪਣੀ ਐਕਟਿਵਾ ਜਿਹੜੀ ਹੈ ਉਹ ਬਾਹਰ ਹੀ ਲਗਾ ਦਿੰਦੀ ਹੈ ਤੇ ਅੰਦਰ ਜਦੋਂ ਜਾਂਦੀ ਹੈ ਤੇ ਪਿੱਛੇ ਜਦੋਂ ਆ ਕੇ ਉਸਨੇ ਦੇਖਿਆ ਹੈ ਤਾਂ ਉਸਦੀ ਐਕਟਿਵਾ ਜਿਹੜੀ ਹੈ ਉਹ ਚੋਰੀ ਹੋ ਗਈ ਹੈ। ਤੇ ਵੀਰਾ ਰਾਣੀ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹ ਛੱਬੀ ਅਪ੍ਰੈਲ ਸ਼ਨੀਵਾਰ ਵਾਲੇ ਦਿਨ ਆਪਣੀ ਬੇਟੀ ਦੇ ਨਾਲ ਖਰੀਦਦਾਰੀ ਕਰਨ ਲਈ ਗਈ ਸੀ ਤੇ ਉਸਦੀ ਐਕਟਿਵਾ ਜਿਹੜੀ ਹੈ ਚੋਰੀ ਹੋ ਗਈ ਹੈ, ਜਿਸ ਦੀ ਕੰਪਲੇਂਟ ਉਸਨੇ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਵੀ ਦੇ ਦਿੱਤੀ ਹੈ, ਪਰ ਅ, ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਹੈ ਕਿ ਇਨਵੈਸਟੀਗੇਸ਼ਨ ਆਫੀਸਰ ਜਿਹੜੇ ਨੇ, ਅ, ਜਦੋਂ ਉਹ ਪੁੱਛਦੇ ਨੇ ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਪਤਾ ਨਹੀਂ ਲੱਗਾ ਹਜੇ ਤੱਕ ਕਿ ਐਕਟਿਵਾ ਗੁੰਮ ਕਿਵੇਂ ਹੋਈ ਹੈ ਤੇ ਕਿਸ ਦੇ ਕੋਲ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਹਫ਼ਤਾ ਹੋ ਚੁੱਕਿਆ ਹੈ ਤੇ ਪੁਲਿਸ ਵੱਲੋਂ ਕੋਈ ਵੀ ਅ, ਢੁਕਵਾਂ ਜਵਾਬ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲ ਰਿਹਾ ਤੇ ਉਹਨਾਂ ਨੇ ਪੁਲਿਸ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਐਕਟਿਵਾ ਜਿਹੜੀ ਹੈ ਜਲਦ ਤੋਂ ਜਲਦ ਲੱਭੀ ਜਾਵੇ ਤੇ ਪਠਾਨਕੋਟ ਦੇ ਵਿੱਚ ਅਜਿਹੀਆਂ ਵਾਰਦਾਤਾਂ ਤੇ ਠੱਲ ਪਾਈ ਜਾਵੇ।
ਗੱਲ ਹੋਈ ਭਾਜੀ, ਮੈਂ ਸ਼ਨੀਵਾਰ ਹੈ ਛੱਬੀ ਤਰੀਕ ਨੂੰ ਮੇਰੀ ਬੇਟੀ ਤੇ ਮੈਂ ਅਸੀਂ ਇੱਥੇ ਆਈ ਹਾਂ ਵਿਸ਼ਾਲ ਮਾਰਕੀਟ, ਸਾਢੇ ਸੱਤ ਵਜੇ ਇੱਥੇ ਲਾਈ ਸਕੂਟਰੀ ਤੇ ਅੱਠ ਵਜੇ ਅਸੀਂ ਬਾਹਰ ਆਈ ਹਾਂ ਤੇ ਆਉਂਦਿਆਂ ਨੂੰ ਐਕਟਿਵਾ ਹੈ ਹੀ ਨਹੀਂ ਮੇਰੀ।
ਤੁਸੀਂ ਇਹਦੀ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਕੀਤੀ ਆ, ਇੱਕ ਨੰਬਰ ਥਾਣੇ ਆ ਗਾਂਧੀ ਚੌਂਕ ਤੇ।
ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਨਾ ਜੀ ਨਾ, ਕੋਈ ਨਹੀਂ ਕਾਰਵਾਈ। ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਦੀ ਪਈ ਹਾਂ, ਪੁੱਛਦੀ ਹਾਂ, ਕਹਿੰਦੇ ਅਜੇ ਕੁਛ ਨਹੀਂ ਪਤਾ ਲੱਗਾ ਸਾਨੂੰ, ਕੁਛ ਨਹੀਂ ਪਤਾ ਇਹਦੇ ਬਾਰੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਮੈਂ ਇਹੀ ਕਰਨੀ ਆ ਕਿ ਮੈਨੂੰ ਸਕੂਟਰੀ ਮੇਰੀ ਮਿਲ ਜੇ ਬਸ, ਇਹੀ ਮੇਰੀ ਮੰਗ ਆ।
ਥਾਣੇ ਕਿੰਨੀ ਵਾਰੀ ਚੱਕਰ ਲਾ ਚੁੱਕੇ ਹੋ?
ਥਾਣੇ ਚੱਕਰ ਤੇ ਮੈਂ ਉਸ ਦਿਨ ਕੰਪਲੇਂਟ ਹੀ ਲਿਖਾਈ ਹੈ ਬਸ, ਔਰ ਮੈਂ ਉਹਨਾਂ ਨੂੰ ਫੋਨ ਬਾਰ-ਬਾਰ ਕਰਦੀ ਪਈ ਹਾਂ। ਏਐਸਆਈ ਦਰਬਾਰੀ ਲਾਲ ਹੈ, ਜਿਨ੍ਹਾਂ ਦਾ ਨੰਬਰ ਮੈਨੂੰ ਦਿੱਤਾ ਸੀ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਮੈਂ ਬਾਰ-ਬਾਰ ਫੋਨ ਕਰਦੀ ਪਈ ਹਾਂ। ਉਹ ਕਹਿੰਦੇ ਹਜੇ ਕੁਛ ਨਹੀਂ ਪਤਾ। ਮੈਂ ਕੱਲ੍ਹ ਵੀ ਕੀਤਾ ਫੋਨ, ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਅਜੇ ਤੱਕ ਕੁਛ ਨਹੀਂ ਪਤਾ ਲੱਗਾ। ਬਾਕੀ ਵਿਸ਼ਾਲ ਮਾਰਕੀਟ ਦੇ ਨਾਲ ਸੀ ਸੀ ਟੀ ਵੀ ਕੈਮਰਾ ਵੀ ਉੱਥੇ ਸਾਹਮਣੇ ਹੈਗਾ ਹੈ ਤੇ ਉਹ ਪਛਾਣ ਸਕਦੇ ਬੰਦੇ ਨੂੰ ਜੇ ਉਹ ਸਾਨੂੰ, ਮੈਂ ਕਿਹਾ ਸਾਨੂੰ ਫੋਟੋ ਦੇ ਦਿਓ ਉਹਦੀ ਵੀ ਅਸੀਂ ਕਿ ਕੋਈ ਆਉਂਦਾ ਜਾਂਦਾ ਦੇਖ ਲਈਏ, ਬੰਦਾ ਪਛਾਣ ਲਈਏ, ਤੇ ਉਹ ਕਹਿੰਦੇ ਤੁਸੀਂ ਆਪੇ ਪਤਾ ਕਰ ਲਓ ਜਾ ਕੇ।
ਤੇ ਪੁਲਿਸ ਵਾਲੇ ਕਹਿੰਦੇ ਕਿ ਆਪੇ ਪਤਾ ਕਰ ਲਓ ਤੁਸੀਂ।
ਆਪੇ ਤੁਸੀਂ ਜੇ ਤੁਹਾਨੂੰ ਦਿੰਦੇ ਫੋਟੋ ਤੇ ਪਤਾ ਕਰ ਲਓ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਦੱਸ ਰਹੇ ਹਾਂ। ਦੱਸ ਦਈਏ, ਚੋਰੀਆਂ ਦਾ ਸਿਲਸਿਲਾ ਪਠਾਨਕੋਟ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਸੇ ਤਰ੍ਹਾਂ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ, ਜਦੋਂ ਕਿ ਸੁਜਾਨਪੁਰ ਦੇ ਨਾ- ਨਾਲ ਲੱਗਦੇ ਪਿੰਡ ਕਾਲਾਚੱਕ ਦੀ ਰਹਿਣ ਵਾਲੀ ਇੱਕ ਮਹਿਲਾ ਵੀਨਾ ਰਾਣੀ ਸਿਟੀ ਸੈਂਟਰ ਮਾਲ ਦੇ ਵਿੱਚ ਕੁਝ ਖਰੀਦਦਾਰੀ ਕਰਨ ਦੇ ਲਈ ਆਪਣੇ ਪਰਿਵਾਰ ਦੇ ਨਾਲ ਜਾਂਦੀ ਹੈ, ਤਾਂ ਜਦੋਂ ਉਹ ਅ, ਮਾਲ ਦੇ ਵਿੱਚ ਆਪਣੀ ਜਿਹੜੀ ਸ਼ਾਪਿੰਗ ਜਿਹੜੀ ਹੈ, ਖਰੀਦਦਾਰੀ ਜਿਹੜੀ ਉਹ ਕਰ ਰਹੀ ਹੁੰਦੀ ਹੈ ਤੇ ਆਪਣੀ ਐਕਟਿਵਾ ਜਿਹੜੀ ਹੈ ਉਹ ਬਾਹਰ ਹੀ ਲਗਾ ਦਿੰਦੀ ਹੈ ਤੇ ਅੰਦਰ ਜਦੋਂ ਜਾਂਦੀ ਹੈ ਤੇ ਪਿੱਛੇ ਜਦੋਂ ਆ ਕੇ ਉਸਨੇ ਦੇਖਿਆ ਹੈ ਤਾਂ ਉਸਦੀ ਐਕਟਿਵਾ ਜਿਹੜੀ ਹੈ ਉਹ ਚੋਰੀ ਹੋ ਗਈ ਹੈ। ਤੇ ਵੀਰਾ ਰਾਣੀ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹ ਛੱਬੀ ਅਪ੍ਰੈਲ ਸ਼ਨੀਵਾਰ ਵਾਲੇ ਦਿਨ ਆਪਣੀ ਬੇਟੀ ਦੇ ਨਾਲ ਖਰੀਦਦਾਰੀ ਕਰਨ ਲਈ ਗਈ ਸੀ ਤੇ ਉਸਦੀ ਐਕਟਿਵਾ ਜਿਹੜੀ ਹੈ ਚੋਰੀ ਹੋ ਗਈ ਹੈ, ਜਿਸ ਦੀ ਕੰਪਲੇਂਟ ਉਸਨੇ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਵੀ ਦੇ ਦਿੱਤੀ ਹੈ, ਪਰ ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਹੈ ਕਿ ਇਨਵੈਸਟੀਗੇਸ਼ਨ ਆਫੀਸਰ ਜਿਹੜੇ ਨੇ, ਜਦੋਂ ਉਹ ਪੁੱਛਦੇ ਨੇ ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਪਤਾ ਨਹੀਂ ਲੱਗਾ ਹਜੇ ਤੱਕ ਕਿ ਐਕਟਿਵਾ ਗੁੰਮ ਕਿਵੇਂ ਹੋਈ ਹੈ ਤੇ ਕਿਸ ਦੇ ਕੋਲ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਹਫ਼ਤਾ ਹੋ ਚੁੱਕਿਆ ਹੈ ਤੇ ਪੁਲਿਸ ਵੱਲੋਂ ਕੋਈ ਵੀ ਢੁਕਵਾਂ ਜਵਾਬ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲ ਰਿਹਾ ਤੇ ਉਹਨਾਂ ਨੇ ਪੁਲਿਸ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਐਕਟਿਵਾ ਜਿਹੜੀ ਹੈ ਜਲਦ ਤੋਂ ਜਲਦ ਲੱਭੀ ਜਾਵੇ ਤੇ ਪਠਾਨਕੋਟ ਦੇ ਵਿੱਚ ਅਜਿਹੀਆਂ ਵਾਰਦਾਤਾਂ ਤੇ ਠੱਲ ਪਾਈ ਜਾਵੇ।
ਗੱਲ ਹੋਈ ਭਾਜੀ, ਮੈਂ ਸ਼ਨੀਵਾਰ ਹੈ ਛੱਬੀ ਤਰੀਕ ਨੂੰ ਮੇਰੀ ਬੇਟੀ ਤੇ ਮੈਂ ਅਸੀਂ ਇੱਥੇ ਆਈ ਹਾਂ ਵਿਸ਼ਾਲ ਮਾਰਕੀਟ, ਸਾਢੇ ਸੱਤ ਵਜੇ ਇੱਥੇ ਲਾਈ ਸਕੂਟਰੀ ਤੇ ਅੱਠ ਵਜੇ ਅਸੀਂ ਬਾਹਰ ਆਈ ਹਾਂ ਤੇ ਆਉਂਦਿਆਂ ਨੂੰ ਐਕਟਿਵਾ ਹੈ ਹੀ ਨਹੀਂ ਮੇਰੀ।
ਤੁਸੀਂ ਇਹਦੀ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਕੀਤੀ ਆ, ਇੱਕ ਨੰਬਰ ਥਾਣੇ ਆ ਗਾਂਧੀ ਚੌਂਕ ਤੇ।
ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਨਾ ਜੀ ਨਾ, ਕੋਈ ਨਹੀਂ ਕਾਰਵਾਈ। ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਦੀ ਪਈ ਹਾਂ, ਪੁੱਛਦੀ ਹਾਂ, ਕਹਿੰਦੇ ਅਜੇ ਕੁਛ ਨਹੀਂ ਪਤਾ ਲੱਗਾ ਸਾਨੂੰ, ਕੁਛ ਨਹੀਂ ਪਤਾ ਇਹਦੇ ਬਾਰੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜਨਤਾ ਤੋਂ?
ਮੰਗ ਮੈਂ ਇਹੀ ਕਰਨੀ ਆ ਕਿ ਮੈਨੂੰ ਸਕੂਟਰੀ ਮੇਰੀ ਮਿਲ ਜੇ, ਬਸ ਇਹੀ ਮੇਰੀ ਮੰਗ ਆ।
ਥਾਣੇ ਕਿੰਨੀ ਵਾਰੀ ਚੱਕਰ ਲਾ ਚੁੱਕੇ ਹੋ ਤੱਕ?
ਥਾਣੇ ਚੱਕਰ ਤੇ ਮੈਂ ਉਸ ਦਿਨ ਕੰਪਲੇਂਟ ਹੀ ਲਿਖਾਈ ਹੈ ਬਸ, ਔਰ ਮੈਂ ਉਹਨਾਂ ਨੂੰ ਫੋਨ ਬਾਰ-ਬਾਰ ਕਰਦੀ ਪਈ ਹਾਂ। ਏਐਸਆਈ ਦਰਬਾਰੀ ਲਾਲ ਹੈ, ਜਿਨ੍ਹਾਂ ਦਾ ਨੰਬਰ ਮੈਨੂੰ ਦਿੱਤਾ ਸੀ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਮੈਂ ਬਾਰ-ਬਾਰ ਫੋਨ ਕਰਦੀ ਪਈ ਹਾਂ, ਉਹ ਕਹਿੰਦੇ ਹਜੇ ਕੁਛ ਨਹੀਂ ਪਤਾ। ਮੈਂ ਕੱਲ੍ਹ ਵੀ ਕੀਤਾ ਫੋਨ, ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਹਜੇ ਤੱਕ ਕੁਛ ਨਹੀਂ ਪਤਾ ਲੱਗਾ। ਬਾਕੀ ਵਿਸ਼ਾਲ ਮਾਰਕੀਟ ਦੇ ਨਾਲ ਸੀਸੀਟੀਵੀ ਕੈਮਰਾ ਵੀ ਉੱਥੇ ਸਾਹਮਣੇ ਹੈਗਾ ਹੈ ਤੇ ਉਹ ਪਛਾਣ ਸਕਦੇ ਬੰਦੇ ਨੂੰ ਜੇ ਉਹ ਸਾਨੂੰ, ਮੈਂ ਕਿਹਾ ਸਾਨੂੰ ਫੋਟੋ ਦੇ ਦਿਓ ਉਹਦੀ ਵੀ ਅਸੀਂ ਕੋਈ ਆਉਂਦਾ ਜਾਂਦਾ ਦੇਖ ਲਈਏ, ਬੰਦਾ ਪਛਾਣ ਲਈਏ, ਤੇ ਉਹ ਕਹਿੰਦੇ ਤੁਸੀਂ ਆਪੇ ਪਤਾ ਕਰ ਲਓ ਜਾ ਕੇ।
ਤੇ ਪੁਲਿਸ ਵਾਲੇ ਕਹਿੰਦੇ ਕਿ ਆਪੇ ਪਤਾ ਕਰ ਲਓ ਤੁਸੀਂ।
ਆਪੇ ਤੁਸੀਂ ਜੇ ਤੁਹਾਨੂੰ ਦਿੰਦੇ ਫੋਟੋ ਤੇ ਪਤਾ ਕਰ ਲਓ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਦੱਸ ਰਹੇ ਹਾਂ। ਦੱਸ ਦਈਏ, ਚੋਰੀਆਂ ਦਾ ਸਿਲਸਿਲਾ ਪਠਾਨਕੋਟ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਸੇ ਤਰ੍ਹਾਂ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ, ਜਦੋਂ ਕਿ ਸੁਜਾਨਪੁਰ ਦੇ ਨਾਲ ਲੱਗਦੇ ਪਿੰਡ ਕਾਲਾਚੱਕ ਦੀ ਰਹਿਣ ਵਾਲੀ ਇੱਕ ਮਹਿਲਾ ਵੀਨਾ ਰਾਣੀ ਸਿਟੀ ਸੈਂਟਰ ਮਾਲ ਦੇ ਵਿੱਚ ਕੁਝ ਖਰੀਦਦਾਰੀ ਕਰਨ ਦੇ ਲਈ ਆਪਣੇ ਪਰਿਵਾਰ ਦੇ ਨਾਲ ਜਾਂਦੀ ਹੈ ਤਾਂ ਜਦੋਂ ਉਹ ਮਾਲ ਦੇ ਵਿੱਚ ਆਪਣੀ ਜਿਹੜੀ ਸ਼ਾਪਿੰਗ ਜਿਹੜੀ ਹੈ, ਖਰੀਦਦਾਰੀ ਜਿਹੜੀ ਉਹ ਕਰ ਰਹੀ ਹੁੰਦੀ ਹੈ ਤੇ ਆਪਣੀ ਐਕਟਿਵਾ ਜਿਹੜੀ ਹੈ ਉਹ ਬਾਹਰ ਹੀ ਲਗਾ ਦਿੰਦੀ ਹੈ ਤੇ ਅੰਦਰ ਜਦੋਂ ਜਾਂਦੀ ਹੈ ਤੇ ਪਿੱਛੇ ਜਦੋਂ ਆ ਕੇ ਉਸਨੇ ਦੇਖਿਆ ਹੈ ਤਾਂ ਉਸਦੀ ਐਕਟਿਵਾ ਜਿਹੜੀ ਹੈ ਉਹ ਚੋਰੀ ਹੋ ਗਈ ਹੈ। ਤੇ ਵੀਰਾ ਰਾਣੀ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹ ਛੱਬੀ ਅਪ੍ਰੈਲ ਸ਼ਨੀਵਾਰ ਵਾਲੇ ਦਿਨ ਆਪਣੀ ਬੇਟੀ ਦੇ ਨਾਲ ਖਰੀਦਦਾਰੀ ਕਰਨ ਲਈ ਗਈ ਸੀ ਤੇ ਉਸਦੀ ਐਕਟਿਵਾ ਜਿਹੜੀ ਹੈ ਚੋਰੀ ਹੋ ਗਈ ਹੈ, ਜਿਸ ਦੀ ਕੰਪਲੇਂਟ ਉਸਨੇ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਵੀ ਦੇ ਦਿੱਤੀ ਹੈ, ਪਰ ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਹੈ ਕਿ ਇਨਵੈਸਟੀਗੇਸ਼ਨ ਆਫੀਸਰ ਜਿਹੜੇ ਨੇ, ਜਦੋਂ ਉਹ ਪੁੱਛਦੇ ਨੇ ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਪਤਾ ਨਹੀਂ ਲੱਗਾ ਹਜੇ ਤੱਕ ਕਿ ਐਕਟਿਵਾ ਗੁੰਮ ਕਿਵੇਂ ਹੋਈ ਹੈ ਤੇ ਕਿਸ ਦੇ ਕੋਲ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਹਫ਼ਤਾ ਹੋ ਚੁੱਕਿਆ ਹੈ ਤੇ ਪੁਲਿਸ ਵੱਲੋਂ ਕੋਈ ਵੀ ਢੁਕਵਾਂ ਜਵਾਬ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲ ਰਿਹਾ ਤੇ ਉਹਨਾਂ ਨੇ ਪੁਲਿਸ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਐਕਟਿਵਾ ਜਿਹੜੀ ਹੈ ਜਲਦ ਤੋਂ ਜਲਦ ਲੱਭੀ ਜਾਵੇ ਤੇ ਪਠਾਨਕੋਟ ਦੇ ਵਿੱਚ ਅਜਿਹੀਆਂ ਵਾਰਦਾਤਾਂ ਤੇ ਠੱਲ ਪਾਈ ਜਾਵੇ।
ਗੱਲ ਹੋਈ ਭਾਜੀ, ਮੈਂ ਸ਼ਨੀਵਾਰ ਹੈ ਛੱਬੀ ਤਰੀਕ ਨੂੰ ਮੇਰੀ ਬੇਟੀ ਤੇ ਮੈਂ ਅਸੀਂ ਇੱਥੇ ਆਈ ਹਾਂ ਵਿਸ਼ਾਲ ਮਾਰਕੀਟ, ਸਾਢੇ ਸੱਤ ਵਜੇ ਇੱਥੇ ਲਾਈ ਸਕੂਟਰੀ ਤੇ ਅੱਠ ਵਜੇ ਅਸੀਂ ਬਾਹਰ ਆਈ ਹਾਂ ਤੇ ਆਉਂਦਿਆਂ ਨੂੰ ਐਕਟਿਵਾ ਹੈ ਹੀ ਨਹੀਂ ਮੇਰੀ।
ਤੁਸੀਂ ਇਹਦੀ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਕੀਤੀ ਆ, ਇੱਕ ਨੰਬਰ ਥਾਣੇ ਆ ਗਾਂਧੀ ਚੌਂਕ ਤੇ।
ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਨਾ ਜੀ ਨਾ, ਕੋਈ ਨਹੀਂ ਕਾਰਵਾਈ। ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਦੀ ਪਈ ਹਾਂ, ਪੁੱਛਦੀ ਹਾਂ, ਕਹਿੰਦੇ ਅਜੇ ਕੁਛ ਨਹੀਂ ਪਤਾ ਲੱਗਾ ਸਾਨੂੰ, ਕੁਛ ਨਹੀਂ ਪਤਾ ਇਹਦੇ ਬਾਰੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਮੈਂ ਇਹੀ ਕਰਨੀ ਆ ਕਿ ਮੈਨੂੰ ਸਕੂਟਰੀ ਮੇਰੀ ਮਿਲ ਜੇ ਬਸ, ਇਹੀ ਮੇਰੀ ਮੰਗ ਆ।
ਥਾਣੇ ਕਿੰਨੀ ਵਾਰੀ ਚੱਕਰ ਲਾ ਚੁੱਕੇ ਹੋ?
ਥਾਣੇ ਚੱਕਰ ਤੇ ਮੈਂ ਉਸ ਦਿਨ ਕੰਪਲੇਂਟ ਹੀ ਲਿਖਾਈ ਹੈ ਬਸ, ਔਰ ਮੈਂ ਉਹਨਾਂ ਨੂੰ ਫੋਨ ਬਾਰ-ਬਾਰ ਕਰਦੀ ਪਈ ਹਾਂ। ਏਐਸਆਈ ਦਰਬਾਰੀ ਲਾਲ ਹੈ, ਜਿਨ੍ਹਾਂ ਦਾ ਨੰਬਰ ਮੈਨੂੰ ਦਿੱਤਾ ਸੀ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਮੈਂ ਬਾਰ-ਬਾਰ ਫੋਨ ਕਰਦੀ ਪਈ ਹਾਂ, ਉਹ ਕਹਿੰਦੇ ਹਜੇ ਕੁਛ ਨਹੀਂ ਪਤਾ। ਮੈਂ ਕੱਲ੍ਹ ਵੀ ਕੀਤਾ ਫੋਨ, ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਅਜੇ ਤੱਕ ਕੁਛ ਨਹੀਂ ਪਤਾ ਲੱਗਾ। ਬਾਕੀ ਵਿਸ਼ਾਲ ਮਾਰਕੀਟ ਦੇ ਨਾਲ ਸੀਸੀਟੀਵੀ ਕੈਮਰਾ ਵੀ ਉੱਥੇ ਸਾਹਮਣੇ ਹੈਗਾ ਹੈ ਤੇ ਉਹ ਪਛਾਣ ਸਕਦੇ ਬੰਦੇ ਨੂੰ ਜੇ ਉਹ ਸਾਨੂੰ, ਮੈਂ ਕਿਹਾ ਸਾਨੂੰ ਫੋਟੋ ਦੇ ਦਿਓ ਉਹਦੀ ਵੀ ਅਸੀਂ ਕਿ ਕੋਈ ਆਉਂਦਾ ਜਾਂਦਾ ਦੇਖ ਲਈਏ, ਬੰਦਾ ਪਛਾਣ ਲਈਏ, ਤੇ ਉਹ ਕਹਿੰਦੇ ਤੁਸੀਂ ਆਪੇ ਪਤਾ ਕਰ ਲਓ ਜਾ ਕੇ।
ਤੇ ਪੁਲਿਸ ਵਾਲੇ ਕਹਿੰਦੇ ਆਪੇ ਪਤਾ ਕਰ ਲਓ ਤੁਸੀਂ।
ਆਪੇ ਤੁਸੀਂ ਜੇ ਤੁਹਾਨੂੰ ਦਿੰਦੇ ਫੋਟੋ ਤੇ ਪਤਾ ਕਰ ਲਓ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਦੱਸ ਰਹੇ ਹਾਂ। ਦੱਸ ਦਈਏ, ਚੋਰੀਆਂ ਦਾ ਸਿਲਸਿਲਾ ਪਠਾਨਕੋਟ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਸੇ ਤਰ੍ਹਾਂ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ, ਜਦੋਂ ਕਿ ਸੁਜਾਨਪੁਰ ਦੇ ਨਾ- ਨਾਲ ਲੱਗਦੇ ਪਿੰਡ ਕਾਲਾਚੱਕ ਦੀ ਰਹਿਣ ਵਾਲੀ ਇੱਕ ਮਹਿਲਾ ਵੀਨਾ ਰਾਣੀ ਸਿਟੀ ਸੈਂਟਰ ਮਾਲ ਦੇ ਵਿੱਚ ਕੁਝ ਖਰੀਦਦਾਰੀ ਕਰਨ ਦੇ ਲਈ ਆਪਣੇ ਪਰਿਵਾਰ ਦੇ ਨਾਲ ਜਾਂਦੀ ਹੈ, ਤਾਂ ਜਦੋਂ ਉਹ ਅ, ਮਾਲ ਦੇ ਵਿੱਚ ਆਪਣੀ ਅ, ਜਿਹੜੀ ਸ਼ਾਪਿੰਗ ਜਿਹੜੀ ਹੈ, ਖਰੀਦਦਾਰੀ ਜਿਹੜੀ ਹੈ ਉਹ ਕਰ ਰਹੀ ਹੁੰਦੀ ਹੈ ਤੇ ਆਪਣੀ ਐਕਟਿਵਾ ਜਿਹੜੀ ਹੈ ਉਹ ਬਾਹਰ ਹੀ ਲਗਾ ਦਿੰਦੀ ਹੈ ਤੇ ਅੰਦਰ ਜਦੋਂ ਜਾਂਦੀ ਹੈ ਤੇ ਪਿੱਛੇ ਜਦੋਂ ਆ ਕੇ ਉਸਨੇ ਦੇਖਿਆ ਹੈ ਤਾਂ ਉਸਦੀ ਐਕਟਿਵਾ ਜਿਹੜੀ ਹੈ ਉਹ ਚੋਰੀ ਹੋ ਗਈ ਹੈ। ਤੇ ਵੀਰਾ ਰਾਣੀ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹ ਛੱਬੀ ਅਪ੍ਰੈਲ ਸ਼ਨੀਵਾਰ ਵਾਲੇ ਦਿਨ ਆਪਣੀ ਬੇਟੀ ਦੇ ਨਾਲ ਖਰੀਦਦਾਰੀ ਕਰਨ ਲਈ ਗਈ ਸੀ ਤੇ ਉਸਦੀ ਐਕਟਿਵਾ ਜਿਹੜੀ ਹੈ ਚੋਰੀ ਹੋ ਗਈ ਹੈ, ਜਿਸ ਦੀ ਕੰਪਲੇਂਟ ਉਸਨੇ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਵੀ ਦੇ ਦਿੱਤੀ ਹੈ, ਪਰ ਅ, ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਹੈ ਕਿ ਇਨਵੈਸਟੀਗੇਸ਼ਨ ਆਫੀਸਰ ਜਿਹੜੇ ਨੇ, ਅ, ਜਦੋਂ ਉਹ ਪੁੱਛਦੇ ਨੇ ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਪਤਾ ਨਹੀਂ ਲੱਗਾ ਹਜੇ ਤੱਕ ਕਿ ਐਕਟਿਵਾ ਗੁੰਮ ਕਿਵੇਂ ਹੋਈ ਹੈ ਤੇ ਕਿਸ ਦੇ ਕੋਲ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਹਫ਼ਤਾ ਹੋ ਚੁੱਕਿਆ ਹੈ ਤੇ ਪੁਲਿਸ ਵੱਲੋਂ ਕੋਈ ਵੀ ਅ, ਢੁਕਵਾਂ ਜਵਾਬ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲ ਰਿਹਾ ਤੇ ਉਹਨਾਂ ਨੇ ਪੁਲਿਸ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਐਕਟਿਵਾ ਜਿਹੜੀ ਹੈ ਜਲਦ ਤੋਂ ਜਲਦ ਲੱਭੀ ਜਾਵੇ ਤੇ ਪਠਾਨਕੋਟ ਦੇ ਵਿੱਚ ਅਜਿਹੀਆਂ ਵਾਰਦਾਤਾਂ ਤੇ ਠੱਲ ਪਾਈ ਜਾਵੇ।
ਗੱਲ ਹੋਈ ਭਾਜੀ, ਮੈਂ ਸ਼ਨੀਵਾਰ ਹੈ ਛੱਬੀ ਤਰੀਕ ਨੂੰ ਮੇਰੀ ਬੇਟੀ ਤੇ ਮੈਂ ਅਸੀਂ ਇੱਥੇ ਆਈ ਹਾਂ ਵਿਸ਼ਾਲ ਮਾਰਕੀਟ, ਸਾਢੇ ਸੱਤ ਵਜੇ ਇੱਥੇ ਲਾਈ ਸਕੂਟਰੀ ਤੇ ਅੱਠ ਵਜੇ ਅਸੀਂ ਬਾਹਰ ਆਈ ਹਾਂ ਤੇ ਆਉਂਦਿਆਂ ਨੂੰ ਐਕਟਿਵਾ ਹੈ ਹੀ ਨਹੀਂ ਮੇਰੀ।
ਤੁਸੀਂ ਇਹਦੀ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਕੀਤੀ ਆ, ਇੱਕ ਨੰਬਰ ਥਾਣੇ ਆ ਗਾਂਧੀ ਚੌਂਕ ਤੇ।
ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਨਾ ਜੀ ਨਾ, ਕੋਈ ਨਹੀਂ ਕਾਰਵਾਈ। ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਦੀ ਪਈ ਹਾਂ, ਪੁੱਛਦੀ ਹਾਂ, ਕਹਿੰਦੇ ਅਜੇ ਕੁਛ ਨਹੀਂ ਪਤਾ ਲੱਗਾ ਸਾਨੂੰ, ਕੁਛ ਨਹੀਂ ਪਤਾ ਇਹਦੇ ਬਾਰੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਮੈਂ ਇਹੀ ਕਰਨੀ ਆ ਕਿ ਮੈਨੂੰ ਸਕੂਟਰੀ ਮੇਰੀ ਮਿਲ ਜੇ ਬਸ, ਇਹੀ ਮੇਰੀ ਮੰਗ ਆ।
ਥਾਣੇ ਕਿੰਨੀ ਵਾਰੀ ਚੱਕਰ ਲਾ ਚੁੱਕੇ ਹੋ?
ਥਾਣੇ ਚੱਕਰ ਤੇ ਮੈਂ ਉਸ ਦਿਨ ਕੰਪਲੇਂਟ ਹੀ ਲਿਖਾਈ ਹੈ ਬਸ, ਔਰ ਮੈਂ ਉਹਨਾਂ ਨੂੰ ਫੋਨ ਬਾਰ-ਬਾਰ ਕਰਦੀ ਪਈ ਹਾਂ। ਏਐਸਆਈ ਦਰਬਾਰੀ ਲਾਲ ਹੈ, ਜਿਨ੍ਹਾਂ ਦਾ ਨੰਬਰ ਮੈਨੂੰ ਦਿੱਤਾ ਸੀ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਮੈਂ ਬਾਰ-ਬਾਰ ਫੋਨ ਕਰਦੀ ਪਈ ਹਾਂ, ਉਹ ਕਹਿੰਦੇ ਹਜੇ ਕੁਛ ਨਹੀਂ ਪਤਾ। ਮੈਂ ਕੱਲ੍ਹ ਵੀ ਕੀਤਾ ਫੋਨ, ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਅਜੇ ਤੱਕ ਕੁਛ ਨਹੀਂ ਪਤਾ ਲੱਗਾ। ਬਾਕੀ ਵਿਸ਼ਾਲ ਮਾਰਕੀਟ ਦੇ ਨਾਲ ਸੀਸੀਟੀਵੀ ਕੈਮਰਾ ਵੀ ਉੱਥੇ ਸਾਹਮਣੇ ਹੈਗਾ ਹੈ ਤੇ ਉਹ ਪਛਾਣ ਸਕਦੇ ਬੰਦੇ ਨੂੰ ਜੇ ਉਹ ਸਾਨੂੰ, ਮੈਂ ਕਿਹਾ ਸਾਨੂੰ ਫੋਟੋ ਦੇ ਦਿਓ ਉਹਦੀ ਵੀ ਅਸੀਂ ਕਿ ਕੋਈ ਆਉਂਦਾ ਜਾਂਦਾ ਦੇਖ ਲਈਏ, ਬੰਦਾ ਪਛਾਣ ਲਈਏ, ਤੇ ਉਹ ਕਹਿੰਦੇ ਤੁਸੀਂ ਆਪੇ ਪਤਾ ਕਰ ਲਓ ਜਾ ਕੇ।
ਤੇ ਪੁਲਿਸ ਵਾਲੇ ਕਹਿੰਦੇ ਕਿ ਆਪੇ ਪਤਾ ਕਰ ਲਓ ਤੁਸੀਂ।
ਆਪੇ ਤੁਸੀਂ ਜੇ ਤੁਹਾਨੂੰ ਦਿੰਦੇ ਫੋਟੋ ਤੇ ਪਤਾ ਕਰ ਲਓ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਦੱਸ ਰਹੇ ਹਾਂ। ਦੱਸ ਦਈਏ, ਚੋਰੀਆਂ ਦਾ ਸਿਲਸਿਲਾ ਪਠਾਨਕੋਟ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਸੇ ਤਰ੍ਹਾਂ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ, ਜਦੋਂ ਕਿ ਸੁਜਾਨਪੁਰ ਦੇ ਨਾ- ਨਾਲ ਲੱਗਦੇ ਪਿੰਡ ਕਾਲਾਚੱਕ ਦੀ ਰਹਿਣ ਵਾਲੀ ਇੱਕ ਮਹਿਲਾ ਵੀਨਾ ਰਾਣੀ ਸਿਟੀ ਸੈਂਟਰ ਮਾਲ ਦੇ ਵਿੱਚ ਕੁਝ ਖਰੀਦਦਾਰੀ ਕਰਨ ਦੇ ਲਈ ਆਪਣੇ ਪਰਿਵਾਰ ਦੇ ਨਾਲ ਜਾਂਦੀ ਹੈ, ਤਾਂ ਜਦੋਂ ਉਹ ਅ, ਮਾਲ ਦੇ ਵਿੱਚ ਆਪਣੀ ਅ, ਜਿਹੜੀ ਸ਼ਾਪਿੰਗ ਜਿਹੜੀ ਹੈ, ਖਰੀਦਦਾਰੀ ਜਿਹੜੀ ਹੈ ਉਹ ਕਰ ਰਹੀ ਹੁੰਦੀ ਹੈ ਤੇ ਆਪਣੀ ਐਕਟਿਵਾ ਜਿਹੜੀ ਹੈ ਉਹ ਬਾਹਰ ਹੀ ਲਗਾ ਦਿੰਦੀ ਹੈ ਤੇ ਅੰਦਰ ਜਦੋਂ ਜਾਂਦੀ ਹੈ ਤੇ ਪਿੱਛੇ ਜਦੋਂ ਆ ਕੇ ਉਸਨੇ ਦੇਖਿਆ ਹੈ ਤਾਂ ਉਸਦੀ ਐਕਟਿਵਾ ਜਿਹੜੀ ਹੈ ਉਹ ਚੋਰੀ ਹੋ ਗਈ ਹੈ। ਤੇ ਵੀਰਾ ਰਾਣੀ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹ ਛੱਬੀ ਅਪ੍ਰੈਲ ਸ਼ਨੀਵਾਰ ਵਾਲੇ ਦਿਨ ਆਪਣੀ ਬੇਟੀ ਦੇ ਨਾਲ ਖਰੀਦਦਾਰੀ ਕਰਨ ਲਈ ਗਈ ਸੀ ਤੇ ਉਸਦੀ ਐਕਟਿਵਾ ਜਿਹੜੀ ਹੈ ਚੋਰੀ ਹੋ ਗਈ ਹੈ, ਜਿਸ ਦੀ ਕੰਪਲੇਂਟ ਉਸਨੇ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਵੀ ਦੇ ਦਿੱਤੀ ਹੈ, ਪਰ ਅ, ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਹੈ ਕਿ ਇਨਵੈਸਟੀਗੇਸ਼ਨ ਆਫੀਸਰ ਜਿਹੜੇ ਨੇ, ਅ, ਜਦੋਂ ਉਹ ਪੁੱਛਦੇ ਨੇ ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਪਤਾ ਨਹੀਂ ਲੱਗਾ ਹਜੇ ਤੱਕ ਕਿ ਐਕਟਿਵਾ ਗੁੰਮ ਕਿਵੇਂ ਹੋਈ ਹੈ ਤੇ ਕਿਸ ਦੇ ਕੋਲ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਹਫ਼ਤਾ ਹੋ ਚੁੱਕਿਆ ਹੈ ਤੇ ਪੁਲਿਸ ਵੱਲੋਂ ਕੋਈ ਵੀ ਅ, ਢੁਕਵਾਂ ਜਵਾਬ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲ ਰਿਹਾ ਤੇ ਉਹਨਾਂ ਨੇ ਪੁਲਿਸ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਐਕਟਿਵਾ ਜਿਹੜੀ ਹੈ ਜਲਦ ਤੋਂ ਜਲਦ ਲੱਭੀ ਜਾਵੇ ਤੇ ਪਠਾਨਕੋਟ ਦੇ ਵਿੱਚ ਅਜਿਹੀਆਂ ਵਾਰਦਾਤਾਂ ਤੇ ਠੱਲ ਪਾਈ ਜਾਵੇ।
ਗੱਲ ਹੋਈ ਭਾਜੀ, ਮੈਂ ਸ਼ਨੀਵਾਰ ਹੈ ਛੱਬੀ ਤਰੀਕ ਨੂੰ ਮੇਰੀ ਬੇਟੀ ਤੇ ਮੈਂ ਅਸੀਂ ਇੱਥੇ ਆਈ ਹਾਂ ਵਿਸ਼ਾਲ ਮਾਰਕੀਟ, ਸਾਢੇ ਸੱਤ ਵਜੇ ਇੱਥੇ ਲਾਈ ਸਕੂਟਰੀ ਤੇ ਅੱਠ ਵਜੇ ਅਸੀਂ ਬਾਹਰ ਆਈਆਂ ਤੇ ਆਂਦਿਆਂ ਨੂੰ ਐਕਟਿਵਾ ਹੈ ਹੀ ਨਹੀਂ ਮੇਰੀ।
ਤੁਸੀਂ ਇਹਦੀ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਕੀਤੀ ਆ, ਇੱਕ ਨੰਬਰ ਥਾਣੇ ਆ ਗਾਂਧੀ ਚੌਂਕ ਤੇ।
ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਨਾ ਜੀ ਨਾ, ਕੋਈ ਨਹੀਂ ਕਾਰਵਾਈ। ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਦੀ ਪਈ ਹਾਂ, ਪੁੱਛਦੀ ਹਾਂ, ਕਹਿੰਦੇ ਅਜੇ ਕੁਛ ਨਹੀਂ ਪਤਾ ਲੱਗਾ ਸਾਨੂੰ, ਕੁਛ ਨਹੀਂ ਪਤਾ ਇਹਦੇ ਬਾਰੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਮੈਂ ਇਹੀ ਕਰਨੀ ਆ ਕਿ ਮੈਨੂੰ ਸਕੂਟਰੀ ਮੇਰੀ ਮਿਲ ਜੇ, ਬਸ ਇਹੀ ਮੇਰੀ ਮੰਗ ਆ।
ਥਾਣੇ ਕਿੰਨੀ ਵਾਰੀ ਚੱਕਰ ਲਾ ਚੁੱਕੇ ਹੋ?
ਥਾਣੇ ਚੱਕਰ ਤੇ ਮੈਂ ਉਸ ਦਿਨ ਕੰਪਲੇਂਟ ਹੀ ਲਿਖਾਈ ਹੈ ਬਸ, ਔਰ ਮੈਂ ਉਹਨਾਂ ਨੂੰ ਫੋਨ ਬਾਰ-ਬਾਰ ਕਰਦੀ ਪਈ ਹਾਂ। ਏਐਸਆਈ ਦਰਬਾਰੀ ਲਾਲ ਹੈ, ਜਿਨ੍ਹਾਂ ਦਾ ਨੰਬਰ ਮੈਨੂੰ ਦਿੱਤਾ ਸੀ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਮੈਂ ਬਾਰ-ਬਾਰ ਫੋਨ ਕਰਦੀ ਪਈ ਹਾਂ, ਉਹ ਕਹਿੰਦੇ ਹਜੇ ਕੁਛ ਨਹੀਂ ਪਤਾ। ਮੈਂ ਕੱਲ੍ਹ ਵੀ ਕੀਤਾ ਫੋਨ, ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਹਜੇ ਤੱਕ ਕੁਛ ਨਹੀਂ ਪਤਾ ਲੱਗਾ। ਬਾਕੀ ਵਿਸ਼ਾਲ ਮਾਰਕੀਟ ਦੇ ਨਾਲ ਸੀ ਸੀ ਟੀ ਵੀ ਕੈਮਰਾ ਵੀ ਉੱਥੇ ਸਾਹਮਣੇ ਹੈਗਾ ਹੈ ਤੇ ਉਹ ਪਛਾਣ ਸਕਦੇ ਬੰਦੇ ਨੂੰ ਜੇ ਉਹ ਸਾਨੂੰ, ਮੈਂ ਕਿਹਾ ਸਾਨੂੰ ਫੋਟੋ ਦੇ ਦਿਓ ਉਹਦੀ ਵੀ ਅਸੀਂ ਕਿ ਕੋਈ ਆਉਂਦਾ ਜਾਂਦਾ ਦੇਖ ਲਈਏ, ਬੰਦਾ ਪਛਾਣ ਲਈਏ, ਤੇ ਉਹ ਕਹਿੰਦੇ ਤੁਸੀਂ ਆਪੇ ਪਤਾ ਕਰ ਲਓ ਜਾ ਕੇ।
ਤੇ ਪੁਲਿਸ ਵਾਲੇ ਕਹਿੰਦੇ ਕਿ ਆਪੇ ਪਤਾ ਕਰ ਲਓ ਤੁਸੀਂ।
ਆਪੇ ਤੁਸੀਂ ਜੇ ਤੁਹਾਨੂੰ ਦਿੰਦੇ ਫੋਟੋ ਤੇ ਪਤਾ ਕਰ ਲਓ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਦੱਸ ਰਹੇ ਹਾਂ। ਦੱਸ ਦਈਏ, ਚੋਰੀਆਂ ਦਾ ਸਿਲਸਿਲਾ ਪਠਾਨਕੋਟ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਸੇ ਤਰ੍ਹਾਂ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ, ਜਦੋਂ ਕਿ ਸੁਜਾਨਪੁਰ ਦੇ ਨਾ- ਨਾਲ ਲੱਗਦੇ ਪਿੰਡ ਕਾਲਾਚੱਕ ਦੀ ਰਹਿਣ ਵਾਲੀ ਇੱਕ ਮਹਿਲਾ ਵੀਨਾ ਰਾਣੀ ਸਿਟੀ ਸੈਂਟਰ ਮਾਲ ਦੇ ਵਿੱਚ ਕੁਝ ਖਰੀਦਦਾਰੀ ਕਰਨ ਦੇ ਲਈ ਆਪਣੇ ਪਰਿਵਾਰ ਦੇ ਨਾਲ ਜਾਂਦੀ ਹੈ, ਤਾਂ ਜਦੋਂ ਉਹ ਅ, ਮਾਲ ਦੇ ਵਿੱਚ ਆਪਣੀ ਅ, ਜਿਹੜੀ ਸ਼ਾਪਿੰਗ ਜਿਹੜੀ ਹੈ, ਖਰੀਦਦਾਰੀ ਜਿਹੜੀ ਹੈ ਉਹ ਕਰ ਰਹੀ ਹੁੰਦੀ ਹੈ ਤੇ ਆਪਣੀ ਐਕਟਿਵਾ ਜਿਹੜੀ ਹੈ ਉਹ ਬਾਹਰ ਹੀ ਲਗਾ ਦਿੰਦੀ ਹੈ ਤੇ ਅੰਦਰ ਜਦੋਂ ਜਾਂਦੀ ਹੈ ਤੇ ਪਿੱਛੇ ਜਦੋਂ ਆ ਕੇ ਉਸਨੇ ਦੇਖਿਆ ਹੈ ਤਾਂ ਉਸਦੀ ਐਕਟਿਵਾ ਜਿਹੜੀ ਹੈ ਉਹ ਚੋਰੀ ਹੋ ਗਈ ਹੈ। ਤੇ ਵੀਰਾ ਰਾਣੀ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹ ਛੱਬੀ ਅਪ੍ਰੈਲ ਸ਼ਨੀਵਾਰ ਵਾਲੇ ਦਿਨ ਆਪਣੀ ਬੇਟੀ ਦੇ ਨਾਲ ਖਰੀਦਦਾਰੀ ਕਰਨ ਲਈ ਗਈ ਸੀ ਤੇ ਉਸਦੀ ਐਕਟਿਵਾ ਜਿਹੜੀ ਹੈ ਚੋਰੀ ਹੋ ਗਈ ਹੈ, ਜਿਸ ਦੀ ਕੰਪਲੇਂਟ ਉਸਨੇ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਵੀ ਦੇ ਦਿੱਤੀ ਹੈ, ਪਰ ਅ, ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਹੈ ਕਿ ਇਨਵੈਸਟੀਗੇਸ਼ਨ ਆਫੀਸਰ ਜਿਹੜੇ ਨੇ।